ਹੈਗੀ।
ਮੈਂ ਵੀ ਸਾਗ ਤੇ ਮੂਲੀ ਦੋਨੇ ਖਾਦੇ ਨੇ।
ਆ ਸਾਗ ਤੇ ਮੂਲੀ।
ਹਾਂ ਆ ਆ ਦੇਖ ਕੋਮਲ, ਤੈਨੂੰ ਰਿਸ਼ਤੇ ਵਾਲਿਆਂ ਨੇ ਦੇਖਣ ਆਉਣਾ, ਮਾੜੀ ਮੋਟੀ ਸਾਡੀ ਇੱਜ਼ਤ ਰੱਖਦੀ ਅੱਜ।
ਕੋਈ ਨੀ ਭਾਬੀ।
ਹੋਰ ਭਾਈ, ਕੋਈ ਨਾ ਕੀ ਮਾੜੀ ਮੋਟੀ ਸੁਣ ਲਿਆ ਕਰ। ਆ ਜਿਵੇਂ ਤੇਰੀ ਭਾਬੀ ਕਹਿੰਦੀ ਉਵੇਂ ਮੈਂ ਕਰੀ ਜਾਇਆ ਕਰ।
ਮੈਂ ਤਾਂ ਜੀ ਇਹਨੂੰ ਐ ਕਹਿੰਨੀ ਆ ਵੀ 1 ਘੰਟੇ ਦੀ ਦੇਰ ਆ, ਉਦੋਂ ਨਾ ਮਾਰੀ ਪੱਦ ਪੁੱਦ, ਸਾਡੀ ਤਾਂ ਟੈਨਸ਼ਨ ਪੈ ਜਾਂਦੀ ਆ ਪਹਿਲਾਂ ਹੀ, ਜਦੋਂ 10 ਰਿਸ਼ਤੇ ਖਰਾਬ ਕਰਤੇ ਜੀ, 10 ਇੰਨੇ ਸੋਹਣੇ ਸੋਹਣੇ ਰਿਸ਼ਤੇ ਆਏ ਸੀ, ਇੱਕ ਸਿਰਫ ਇੱਕ
ਨਾ ਮੇਰਾ ਜੀ ਕਰਦਾ ਸੀਗਾ, ਹੁਣ ਜਦੋਂ ਇਹ ਤਾਂ ਮੰਤਰੀ ਸੰਤਰੀ ਨਹੀਂ ਰੋਕ ਸਕਦੇ, ਹੁਣ ਮੈਂ ਕਿੱਥੋਂ ਰੋਕ ਲਾਂ? ਲਾ ਗੱਲਾਂ ਕਰਦੀ ਆ ਵੀਰੇ, ਦੇਖੀ ਤੂੰ ਵੀ, ਤੈਨੂੰ ਵੀ ਨਹੀਂ ਹੈਗੀ ਮਾੜੀ ਮੋਟੀ। ਹੁਣ ਮੇਰਾ ਕਿਹੜਾ ਜੀ ਕਰਦਾ ਵੀ ਬਿੰਦੇ ਬਿੰਦੇ ਮੈਂ ਪੱਦ ਮਾਰੀ ਜਾਵਾਂ। ਉਹਦੇ ਨਾਲੇ ਇਹੀ ਦਿੰਦੀ ਆ ਮੈਨੂੰ ਸਾਗ ਦੀ ਕੌਲੀ ਭਰ ਕੇ, ਨਾਲੇ ਮੂਲੀ ਦਿੰਦੀ ਆ ਚੀਰ।
ਚੋਰੀਆਂ ਸਾਗ ਖਾਦਾ ਹੁਣ ਅੱਜ ਇਹਨੇ ਪੱਕਾ।
ਫਿਰ ਮੂਲੀ ਤਾਂ ਤੂੰ ਹੀ ਦਿੱਤੀ ਸੀ ਚੀਰ ਕੇ।
ਮੈਂ
ਫਿਰ ਤੂੰ ਨਾ ਖਾਇਆ ਕਰ ਆਵਲਾ ਸ਼ਾਵਲਾ, ਤੈਨੂੰ ਪਤਾ ਕੰਟਰੋਲ ਨਹੀਂ ਹੁੰਦਾ ਤੇਰੇ ਤੋਂ।
ਦਵਾਈਆਂ ਕਿੰਨੀਆਂ ਖਵਾਤੀਆਂ, ਦੇਸੀ ਦਵਾਈ ਤੈਨੂੰ ਖਵਾਤੀ, ਕੋਈ ਡਾਕਟਰ ਨਹੀਂ ਛੱਡਿਆ ਏਡੀ ਏਡੀ ਦੂਰ ਤੱਕ ਨਾ।
ਹੂੰ।
ਕੋਮਲ ਮਾੜਾ ਜਿਹਾ ਧਿਆਨ ਰੱਖਿਆ ਕਰ, ਮੇਰੀ ਨੀ ਤੇਰੇ ਭਰਾ ਦੀ ਤਾਂ ਸ਼ਰਮ ਮੰਨ ਲਾ ਮਾੜੀ ਮੋਟੀ।
ਇਹ ਕਿੱਥੇ ਸ਼ਰਮ ਮੰਨਦੀ ਹੈ? ਜੇ ਸ਼ਰਮ ਮੰਨਣ ਵਾਲੀ ਹੋਵੇ ਕੰਟਰੋਲ ਨਾ ਕਰ ਲਈ।
ਕਿੰਨੇ ਵਾਰੀ ਤਾਂ ਕਹਿ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ, ਕੋਸ਼ਿਸ਼ ਕਰਕੇ ਦੇਖ ਲੈਂਦੀ ਆ।
ਕੋਸ਼ਿਸ਼ ਕਰਕੇ ਦੇਖ ਲੈਣੇ, ਨਾਲੇ ਸਾਡੀ ਬੇਇੱਜ਼ਤੀ ਨਾ ਕਰਾ ਦੀ ਭੈਣੇ, ਮਸਾ ਮਸਾ ਰਿਸ਼ਤਾ ਆ ਰਿਹਾ, 10 ਰਿਸ਼ਤੇ ਖਰਾਬ ਕਰਤੇ, ਹੁਣ ਆ 11ਵਾਂ ਜੇ ਇਹ ਟਲ ਗਿਆ ਨਾ ਮੈਨੂੰ ਨਹੀਂ ਪਤਾ, ਮੇਰੇ ਨਾਲ ਅੱਡ ਹੋ ਜਿਓ, ਮੈਂ ਤਾਂ ਅੱਕ ਗਈ। ਤੁਹਾਨੂੰ ਪਤਾ ਮੈਂ ਕਿੰਨੀ ਔਖੀ ਹੋਈ ਪਈਆਂ।
ਕੋਈ ਨਹੀਂ ਭਾਬੀ।
ਭੈਣ ਬਣ ਕੇ ਆਹ ਰਿਸ਼ਤਾ ਪੂਰ ਚੜ ਲੈਂਦੇ, ਅੱਜ ਕੰਟਰੋਲ ਕਰ ਲਈ, ਕਿਵੇਂ ਮਰਜ਼ੀ ਕਰਕੇ ਕਰ ਲਈ, ਤੇਰੇ ਮੂਹਰੇ ਹੱਥ ਬੰਨਦਾ ਮੈਂ।
1 ਘੰਟੇ ਦੀ ਗੱਲ ਆ ਕੋਮਲ, ਇੰਨਾ ਟਾਈਮ ਅਸੀਂ ਵੀ ਨਹੀਂ ਬੈਠਣ ਦਿੰਦੇ, ਤੈਨੂੰ ਅੰਦਰ ਭੇਜ ਦਾਂਗੇ। ਹੈਂ
ਏ
ਔਖੀ ਜੀ ਗੱਲ
ਹੂੰ।
ਜਾ ਕੋਮਲ ਅੰਦਰ ਵਗ ਜਾ ਤੂੰ, ਕੋਈ ਨਾ ਮੈਂ ਤੇਰਾ ਵੀਰਾ ਕਰ
ਭਾਈ ਤੂੰ ਮੌਕੇ ਤੇ ਆ ਜੀ, ਜਾ ਵਗ ਜਾ, ਜਾ ਵਗ ਜਾ।
ਜਾ।
ਬਹੁਤ ਔਖਾ ਕਰਕੇ ਤੂੰ ਸਾਨੂੰ। ਹੂੰ।
ਇਹ ਸ਼ਰਮ ਨਾ ਹੋਵੇ ਭਰਾ ਦੀ, ਜਮਾ ਸ਼ਰਮ ਨਹੀਂ ਮੰਨਦੀ ਜਮਾ।
ਉਹ ਜਮਾ ਸੰਨ ਕੇ ਮਾਰਿਆ ਓਏ।
ਮੈਂ ਤਾਂ ਜੀ ਤੁਹਾਨੂੰ ਐਂ ਕਹਿੰਦੀ ਸੀ, ਕੋਈ ਇਹੋ ਜਿਹੀ ਸਮੈਲ ਵਾਲੀ ਚੀਜ਼ ਲਿਆ ਕੇ ਰੱਖ ਦੋ, ਵਧੀਆ ਖੁਸ਼ਬੂ ਵਾਲੀ, ਜਿਹੜਾ ਇਹਦੇ ਆ ਪੱਦਾ ਪੱਦਾ ਦੀ ਮੁਸ਼ਕ ਨਾ ਆਵੇ।
ਲਿਆਂਦਾ ਲਿਆਂਦਾ।
ਡੱਕ ਉਹ ਤੋਂ ਦੁਕਾਨ ਤੋਂ ਲਿਆਂਦਾ ਸੀ, ਉਹ ਰੂਮ ਫਰੈਸ਼ਰ ਜਾਂ ਛਿੜਕ ਦੇ।
ਉਹ ਵੀ ਨਹੀਂ ਚੱਲਦਾ ਜੀ ਇਹ ਤੇ ਤਾਂ, ਉਹ ਵੀ ਨਹੀਂ ਅਸਰ ਕਰਦਾ।
ਉਹ ਫਿਰ ਮੈਂ ਕੀ ਕਰਾਂ ਹੁਣ, ਕੀ ਕਰਾਂ ਹੁਣ? ਜੇ ਕੋਈ ਹੋਰ ਹੁੰਦੀ ਕਹਿ ਦਿੰਦੇ ਭਾਈ ਨਿਕਲ ਜਾ, ਆਪਦੀ ਭੈਣ ਆ, ਹੁਣ ਉਹਨੂੰ ਮੈਂ ਕਿਵੇਂ ਕਹਿ ਦਾਂ?
ਚੱਲ ਕੋਈ ਨਾ ਜੀ, ਤੁਸੀਂ ਆਪਦਾ ਕੰਮ ਧੰਦਾ ਦੇਖ ਲਓ, ਇੰਨੇ ਰਿਸ਼ਤੇਦਾਰਾਂ ਨੇ ਆਣਾ, ਕੋਈ ਬਿਸਕੁਟ ਬਿਸਕੁਟ ਲੈ ਆਵੋ, ਫਿਰ ਮੈਂ ਕੰਮ ਧੰਦਾ ਕਰਦੀ ਆ, ਕੋਈ ਰੋਟੀ ਰੋਟੀ ਬਣਾ ਲੈ।
ਹਾਏ ਓਏ ਹਾਏ ਓਏ ਰੱਬਾ, ਕਿਹੜੇ ਮੈਂ ਪਾਪ ਕੀਤੇ ਆ, ਤੂੰ ਇਹਨੂੰ ਸਾਡੇ ਘਰ ਭੇਜਤਾ। ਹਾਏ ਹੋਏ, ਉਹ ਤੈਨੂੰ ਨਹੀਂ ਕਹਿੰਦਾ, ਉਹਨੂੰ ਕਹਿਣਾ।
ਨਾ ਮੈਂ ਕੀ ਕਿਹਾ ਜੀ ਤੁਹਾਨੂੰ? ਠੀਕ ਆ, ਚੰਗਾ।
ਆਹੋ
ਆਹੋ। ਢਿੱਡ ਹੌਲਾ ਹੋ ਗਿਆ, ਮੈਂ ਤਾਂ ਆਪ ਘੁੱਟੀ ਬੈਠੀ ਸੀਗੀ ਕੰਜਰਾਂ ਚ, ਇਹਨਾਂ ਚ ਰਹਿ ਕੇ ਮੈਂ ਵੀ ਉਹੋ ਜਿਹੀ ਹੋ ਗਈ। ਆਏ ਹਾਏ, ਮੈਂ ਤਾਂ ਆਪ ਆਇਆ, ਮੇਰੇ ਤਾਂ ਆਪ ਦਿਨੋਂ ਦਿਨ ਫੱਟ ਜੀ ਵੱਧਦੇ ਜਾਂਦੇ ਨੇ। ਜੇ ਇਹਨਾਂ ਦੇ ਸਾਹਮਣੇ ਮਾਰਿਆ, ਮੇਰਾ ਤਾਂ ਬੇਇੱਜ਼ਤੀ ਵਾਲਾ ਕੰਮ ਹੋ ਜਾਊਗਾ।
ਲੈ ਸਾਰੀ ਸੈਟਿੰਗ ਹੋ ਗਈ, ਕੰਮਕਾਰ ਵੀ ਨਿਬੜ ਗਏ ਤੇ ਉਹਨਾਂ ਵਾਸਤੇ ਖਾਣ ਪੀਣ ਨੂੰ ਵੀ ਆ ਗਿਆ, ਚਾਹ ਵੀ ਬਣੀ ਪਈ ਹੈ। ਹੈਂ ਲੈ ਲੱਗਦਾ ਉਹਨਾਂ ਦੀ ਫੋਨ ਹੈ। ਹਾਂ ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੇ ਜੇ ਜੀ? ਅੱਛਾ ਕੈਂਚੀਆਂ ਤੇ ਹੋ? ਹਾਂ ਬਸ ਉੱਥੇ ਨੇੜੇ ਹੀ ਆਪਣਾ ਆ ਗਲੀ ਹੈ ਜਿਹੜੀ ਨਾਲ ਦੇਖੋ ਸਾਹਮਣੇ ਮੁੜਦੀ ਹੈ। ਹਾਂ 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 ਹਾਂ, ਇਹ ਆ ਜਾਓ ਬਸ, ਕਹੋ ਤਾਂ ਮੈਂ ਆ ਜਾਣਾ। ਆ ਜਾਓਗੇ? ਬਸ ਠੀਕ ਹੈ ਜੀ, ਠੀਕ ਹੈ, ਆ ਜਾਓ। ਇਹ ਗਲੀ ਮੁੜ ਜਿਓ, ਸਾਹਮਣੇ ਆਪਣਾ ਘਰ ਹੈ, ਗੇਟ ਆ। ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਓਕੇ ਜੀ। ਉਹ ਗੱਲ ਸੁਣਦੀ ਐ? ਲੈ ਉਹ ਤਾਂ ਆ ਵੀ ਗਏ। ਉਹ ਕਿੱਧਰ ਭੱਗ ਗਈ?
ਹਾਂਜੀ।
ਓਏ ਆ ਗਏ, ਉਹ ਤਾਂ ਇੱਥੇ ਹੀ ਆ ਗਏ ਨੇੜੇ ਹੀ।
ਲੈ ਆ ਵੀ ਗਏ।
ਹੋਰ ਉਹ ਕੋਮਲ ਨੂੰ ਦੇਖ ਕਿੱਥੇ ਆ ਉਹ।
ਕੋਮਲ ਨੂੰ ਤਾਂ ਮੈਂ ਦੇਖ ਲੈਣੀ ਜੀ, ਤੁਸੀਂ ਲੈ ਆਓ, ਕਈ ਵਾਰ ਹੋਰ ਘਰੇ ਨਾ ਵੜ ਜਾਣ।
ਹਾਂ ਮੈਂ ਕੋਈ ਨਹੀਂ ਬਾਹਰ ਨਿਕਲ ਕੇ ਦੇਖ ਲੈਣਾ।
ਆਹੋ, ਮੈਂ ਲੈ ਆਉ।
ਆਹੀ ਲੱਗਦਾ ਮੈਨੂੰ ਘਰ ਤਾਂ ਸ਼ਾਇਦ।
ਘਰ ਦਾ ਤਾਂ ਆਹੀ ਖੜੀ ਨੇ, ਸਾਹਮਣੇ ਖੜੀ ਨੇ, ਹਦਾਇਤ ਨਾਲ ਰਹੀ ਜਾਣਾ ਮੇਰਾ ਪੁੱਤ।
ਆ ਮਾਂ ਚੰਗਾ ਤੂੰ ਟੈਨਸ਼ਨ।
ਹਾਂ
ਸਤਿ ਸ਼੍ਰੀ ਅਕਾਲ ਜੀ।
ਹਾਂ, ਸ੍ਰੀ
ਸਤਿ ਸ੍ਰੀ ਅਕਾਲ ਜੀ।
ਠੀਕ ਹੋ? ਸਤਿ ਸ਼੍ਰੀ ਅਕਾਲ ਬਾਈ।
ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਆ ਪੜਾਕਾ ਜਿਹਾ ਕਾਹਦਾ ਪਿਆ ਪੁੱਤ?
ਉਹ ਤਾਂ ਕੁਛ ਨਹੀਂ ਜੀ, ਉਹ ਤਾਂ ਆਪਣੇ ਨਾ ਇੱਥੇ ਸਾਈਕਲ ਵਾਲੀ ਦੁਕਾਨ ਆ, ਟਾਇਰ ਟੂਰ ਪੈਂਚਰ।
ਹਾਂ ਹਾਂ, ਪੈਂਚਰ ਲਾਉਂਦੇ ਹੋਣਗੇ, ਟਾਇਰ ਟੂਰ ਫੜ ਕੇ।
ਮੈਂ ਕਿਹਾ ਉਹੀ ਉਹੀ ਬੋਲਣਾ ਨਾ ਹੋ ਜਾਣਾ। ਮੈਂ ਕਿਤੇ ਭਾਂ ਦਾ ਪਹਿਲੀ ਚੋਰੀ ਪਹਿਲੀ ਪਾਹਾ ਕੇ ਮੈਂ ਪਹਿਲਾਂ ਪੈਰੀ ਧਰਿਆ ਕੋਟ ਤੇ ਪੜਾਕੇ ਵੀ ਸੁਣਨ ਲੱਗ ਗਏ। ਹਾਂ, ਚਲੋ ਵਹਿਮ ਹੋ ਗਿਆ ਮੇਰਾ।
ਨਾ ਨਾ, ਕੋਈ ਗੱਲ ਨਹੀਂ ਜੀ, ਉਹ ਤਾਂ ਕੋਈ ਗੱਲ ਨਹੀਂ।
ਆ ਜਾਓ ਲੰਘਿਓ ਲੰਘਿਓ,
ਹਾਂ, ਆ ਜਾਓ ਜੀ, ਆ ਜਾਓ।
ਹਾਂ
ਆ ਜਾਓ ਲੰਘਿਓ। ਇਹ ਤਾਂ ਬਾਜਾਂ ਹੀ ਆਉਂਦੀਆਂ ਰਹਿੰਦੀਆਂ ਇੱਧਰ ਦੁਕਾਨ ਆਪਣੇ, ਲੰਘਿਓ।
ਹਾਂ, ਆਹ ਕੋਠੀ ਬਹੁਤ ਸੋਹਣੀ ਪਾਈ ਹੈ।
ਮਿਸਤਰੀ ਨੇ ਪਾਈ ਐ।
ਆਹੋ ਮਿਸਤਰੀ ਨੇ ਪਾਈ ਆ, ਮੈਂ ਕਿਹੜਾ ਡਾਕਟਰ ਨੇ ਪਾਈ ਆ। ਦੇਖ ਲਾ ਉਹ ਦੀਪ ਮਖੌਲਾਂ ਕਰਦੇ ਨੇ, ਦੇਖ ਲੈ ਰਿਸ਼ਤੇਦਾਰ।
ਆ ਕੋਈ ਨਹੀਂ ਪਾਪੇ ਚੱਲ।
ਮਾਸੜ ਜੀ ਆਪਣੇ ਜੈਲਾ ਮਿਸਤਰੀ ਐ, ਉਹ ਪਾ ਕੇ ਜਾਂਦਾ ਆਪਣਾ ਮਕਾਨ ਸਾਰਾ, ਉਹ ਕੰਮ ਕਰਦਾ ਸਾਰੇ।
ਅੱਛਾ ਨਾ ਸੋਹਣਾ ਕਰਿਆ ਕੰਮ ਤਾਂ
ਹਾਂ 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 ਹਾਂ
ਆਪਣੇ ਪਿੰਡ ਦਾ ਠੇਕਾ ਹੀ ਉਸਨੇ ਲਿਆ ਹੋਇਆ, ਜਿਹਦੇ ਤੋਂ ਘਰ ਬਾਰ ਪਾਉਣਾ ਉਹੀ ਪਾਉਂਦਾ ਜੀ।
ਚੰਗਾ ਧੀਏ।
ਹਾਂ।
ਹਾਂ, ਹੋਰ ਜੀ, ਸਫ਼ਰ ਠੀਕ ਰਿਹਾ ਤੁਹਾਡਾ?
ਹਾਂ, ਸਫ਼ਰ ਤਾਂ ਬਹੁਤ ਚੰਗਾ ਰਿਹਾ। ਮੈਂ ਕਿਹਾ ਨਾਲ ਵੀ ਮਿਸਤਰੀ ਲੱਗੇ ਪਏ ਨੇ।
ਉਹ ਤਾਂ ਹੁਣ ਕੰਮ ਚੱਲਦੀ ਰਹਿੰਦੇ, ਹੁਣ ਪਤਾ ਹੈ।
ਸਾਨੂੰ ਤਾਂ ਫਿਕਰ ਹੋ ਗਈ ਸੀ ਵੀ ਕਿਤੇ ਰਿਸ਼ਤੇਦਾਰ ਉਰਾ ਪਰੇ ਹੀ ਨਾ ਵਗ ਜਾਣ।
ਉਹ ਨਹੀਂ ਨਹੀਂ ਭਾਈ, ਟਿਕਾਣੇ ਤੇ ਆਵਾਂਗੇ ਜਮਾ, ਇਹੋ ਜੀ ਗੱਲ ਨਹੀਂ ਕੋਈ।
ਆ ਜਾਓ ਫਿਰ, ਚਾਹ ਪਾਣੀ ਪੀ ਲੈਣ ਦੋ ਜੀ।
ਹਾਂ, ਸਾਧਨ ਸਪਾਈ ਬਥੇਰਾ, ਸੰਦ ਸਰਪਾਈ ਬਥੇਰਾ ਹੈ। ਕੰਮ ਕੀ ਕਰਦਾ ਮੁੰਡਿਆ ਤੂੰ?
ਆਪਣੇ ਟਰਾਲੇ ਚੱਲਦੇ ਆ ਜੀ।
ਟਰਾਲੇ ਚੱਲਦੇ ਆ।
ਹਾਂ, ਬੰਬੇ ਕਣੀ।
ਅੱਛਾ, ਦੇਖ ਲਓ ਦੀਪ, ਰਿਸ਼ਤੇਦਾਰ ਤਾਂ ਪੂਰੇ ਹੈ, ਚੋਟੀ ਦੇ ਮਿਲਿਆ, ਤਕੜੇ ਮਿਲਿਆ ਪੂਰੇ ਹਨਾ, ਸਿਰ ਕੱਢ ਮੈਂ ਹੈ ਜਾ।
ਹਾਂ ਹਾਂ ਹਾਂ। ਹਾਂ।
ਕਿਵੇਂ?
ਮੈਂ ਕਹਿਣਾ ਸੀ ਮੈਂ ਅੰਦਰ ਵਗ ਚੱਲਦੇ, ਚਾਹ ਪਾਣੀ ਪੀ ਲੈਂਦੇ।
ਕੀ ਹੋ ਗਈ ਜੀ ਗੱਲ?
ਆ ਜਾਓ, ਆ ਜਾਓ ਜੀ, ਆ ਜਾਓ।
ਹਾਂ, ਮੈਂ ਤਾਂ ਆਪ ਕਹਿੰਦਾ ਸੀ ਮਾਂ ਕਿ ਧੂਣੀ ਕੋਈ ਪੀਓਗੇ ਹੈ।
ਉਹ ਨਹੀਂ ਨਹੀਂ ਪੁੱਤ,
ਆ ਜਾ। ਹੋਰ ਮੁੰਡੇ, ਆਪਣਾ ਕੰਮ ਕਾਰ ਠੀਕ ਹੈ?
ਹਾਂਜੀ, ਠੀਕ ਹੈ ਜੀ, ਵਧੀਆ।
ਕਾਰੋਬਾਰ ਵਧੀਆ ਚੱਲਦਾ ਜੀ?
ਕਾਰੋਬਾਰ ਤਾਂ ਜੀ ਮੈਂ ਕਿਹਾ ਪੂਰਾ ਮਾਰੋ ਮਾਰ ਤੇ ਹੈ।
ਅੱਛਾ।
ਹਾਂ, ਐਤਕੀ ਹੁਣ 26-27 ਲੱਖ ਦਾ ਫੇਰ ਆਪਾਂ ਕੰਮ ਕਰ ਲਿਆ, ਜਗ੍ਹਾ ਲੈਤੀ ਹੈ ਮੁੰਡੇ ਵਾਸਤੇ।
ਹਾਂ
ਫਿਰ ਮੇਰੇ ਕਹਣਾ ਭਾਈ ਅੱਗੇ ਪਿੱਛੇ ਆ ਮਾਂ ਮੁੰਡੇ ਤੁਹਾਨੂੰ ਸਾਰਾ ਨਹੀਂ ਪਤਾ ਹਨਾ, ਪੂਰੀ ਹੋ ਗਈ ਸੀ, ਮੈਂ ਦੱਸਿਆ ਸੀ ਬਾਈ ਤੈਨੂੰ ਫੋਨ ਤੇ
ਹਾਂ ਇਹ
ਠੀਕ ਹੈ, ਠੀਕ ਹੈ।
ਹੈ। ਮਸਾਂ ਪਾਲਿਆ ਮੈਂ ਤਾਂ, ਨਿੱਕਾ ਜਿਹਾ ਸੀ, ਲਹੂਆਂ ਦੇ ਕੁੱਟਾਂ ਨਾਲ ਪਾਲਿਆ ਮੈਂ ਤਾਂ ਜਵਾਕ।
ਨਹੀਂ
ਚਲੋ ਚੰਗੀ ਗੱਲ ਹੈ ਜੀ, ਚੰਗੀ ਗੱਲ ਹੈ,
ਹਾਂ, ਸਾਨੂੰ ਤਾਂ ਇਹ ਆ ਵੀ ਜਿਹੜੀ ਸਾਡੇ ਆਊਗੀ, ਆਪਾਂ ਕਿਹੜਾ ਨੂੰਹ ਬਣਾਉਣੀ ਹੈ, ਆਪਾਂ ਤਾਂ ਕੁੜੀ ਬਣਾ ਕੇ ਰੱਖਣੀ ਹੈ, ਜੈ ਜੀ ਆਪ।
ਨਾ ਨਾ,
ਜ਼ਰੂਰੀ ਹੈ ਜੀ।
ਹਾਂ
ਆਪਣੀ ਕੁੜੀ ਵੀ ਸਿਆਣੀ ਆ ਜੀ, ਕੰਮ ਸਾਰਾ ਕਰਦੀ ਆ। ਮੇਰੀ ਵੀ ਤੁਹਾਨੂੰ ਪਤੀ ਆ ਵੀ ਸੱਸ ਹੈ ਨੀਗੀ, ਹੁਣ ਮੈਂ ਸਾਰਾ ਕੰਮ ਆ ਕੇ ਸਿਖਾਇਆ ਉਹਨੂੰ।
ਚਲੋ,
ਐਨੀ ਰਕਾਨ ਆ ਜੀ, ਸਾਰੇ ਕੰਮ ਕਰ ਲੈਂਦੀ ਆ, ਮੰਜੇ ਪੀੜੀਆਂ ਲਾ ਬਿਸਤਰੇ ਸਭ ਕੰਮ ਕਰਦੀ ਆ ਜੀ।
ਹਾਂ ਹਾਂ, ਅਸੀਂ ਲਾਡਾਂ ਨਾਲ ਪਾਲੀ ਹੈ ਧੀ ਆਪਦੀ ਜੀ। ਹਾਂ,
ਉਹ ਤਾਂ ਭਾਈ ਤੂੰ ਜਿਉਂਦੀ ਰਹਿ ਕੁੜੀਏ, ਠੀਕ ਹੈ, ਤੇਰਾ ਵੀ ਇਸ ਗੱਲ 'ਚ ਮਾਣ ਹੈ ਭਾਈ, ਜੇ ਤੂੰ ਸਮਝਿਆ ਨਹੀਂ। ਅੱਜ ਕੱਲ ਤਾਂ ਭਾਈ ਫੜਦੀਆਂ ਨੇ, ਮੈਂ ਬਾਹਰ ਕੱਢ ਦਿੰਦੀਆਂ ਨੇ ਹੈ, ਮੈਨੂੰ
ਕਰਦੀ
ਇਹ ਤਾਂ ਹੈ, ਇਹ ਤਾਂ ਹੈ।
ਪਤਾ ਹੈ।
ਇਹ ਮੇਰੀ ਘਰ ਵਾਲੀ ਵੀ ਬਹੁਤ ਸਿਆਣੀ
ਆ ਫੇਰ ਟਾਇਰ ਪਾੜਿਆ ਪੁੱਤ ਗੱਡੀ ਦਾ।
ਆ। ਕਿਵੇਂ ਕਢਾਤੀ?
ਨਾ ਨਾ ਜੀ, ਇਹ ਤਾਂ ਨਾ ਇੱਧਰ ਗਵਾਂਢੀਆਂ ਦੇ ਵਿਆਹ ਗਾ ਜੀ, ਉੱਧਰ ਪਟਾਕੇ ਚੱਲੀ ਜਾਂਦੇ ਨੇ।
ਉਹ ਹਾਂ ਜੀ, ਉਧਰ ਵਿਆਹ ਆਪਣੇ ਗਵਾਂਢੀਆਂ ਦੇ।
ਮੇਰੀ ਗੱਲ ਸੁਣ ਲਓ ਜੀ,
ਅੱਛਾ,
ਹਾਂ
ਆ ਮੜਾ ਤੁਸੀਂ ਬੈਠੋ, ਮੈਂ ਜਾ ਕੇ ਆਈ ਉੱਧਰ। ਚੰਗਾ।
ਹਾਂ, ਮਾੜਾ ਜਿਹਾ ਕਹਿ ਕੇ ਉਹਨਾਂ ਨੂੰ, ਭਾਈ ਨੂੰ।
ਹਾਂ
ਹਾਂ,
ਹਾਂ ਕੋਈ ਨਾ ਵੀ ਰਿਸ਼ਤੇਦਾਰ ਆ ਰਹੇ ਨੇ।
ਹਾਂ, ਮੈਂ ਐਂ ਕਹਿੰਦਾ ਸੀ ਵੀ ਤੁਹਾਡੇ ਕਨੇ ਮੈਂ ਗੱਡੀਆਂ ਬਹੁਤ ਪਾਰਦੀਆਂ ਨੇ, ਮੈਂ ਕਿਹਾ ਤੁਹਾਡਾ ਰੋਡ ਤੇ ਘਰ ਹੈ?
ਰਿਸ਼ਤੇਦਾਰ ਆ ਰਹੇ ਨੇ। ਹਾਂ ਹਾਂਜੀ। ਰੋਡ ਤੇ ਨਹੀਂ ਜੀ, ਤੁਹਾਨੂੰ ਦੱਸਿਆ ਇੱਥੇ ਪੈਂਚਰਾਂ ਦੀ ਦੁਕਾਨ ਆਪਣੀ, ਉਹ ਟਾਇਰ ਟੂਰ ਪਾੜਦੇ ਰਹਿੰਦੇ ਨੇ।
ਐਂ ਤਾਂ ਫਿਰ ਮਾੜੇ ਬੰਦਾ ਤਾਂ ਊਂ ਦੌਰਾ ਪੈ ਜੇ ਯਾਰ, ਹੈ ਇਸ ਹਿਸਾਬ ਨਾਲ ਤਾਂ, ਜਿਹੜੇ ਹਿਸਾਬ ਨਾਲ ਮਹਾਂ ਤੇ ਪੈਂਚਰ ਦੇਖ ਲੈ ਪਟਾਕੇ ਪੈਂਦੇ ਇਹਨਾਂ ਦੇ ਦੀਪ।
ਇਹ ਤਾਂ ਸਾਨੂੰ ਹੀ ਪਤਾ ਜੀ ਕਿੰਨੇ ਕੁ ਦੌਰੇ ਪੈਂਦੇ ਨੇ। ਚਲੋ ਕੋਈ ਨਹੀਂ, ਤੁਸੀਂ ਨਵੇਂ ਹੋ ਤਾਂ ਕਰਕੇ ਤੁਹਾਨੂੰ ਐਂ ਜੇ ਲੱਗਦਾ, ਸਾਨੂੰ ਤਾਂ ਆਦਤ ਪੈ ਰਹੀ ਹੈ।
ਹਾਂ ਹਾਂ, ਉਹ ਤਾਂ ਹੈ ਫਿਰ, ਜਿਹੋ ਜਿਹਾ ਜੁਗ ਨੂੰ ਜੁਗ ਟੱਕਰ ਜੂ, ਹੰਡੋ ਹੰਡੀ ਹੋਈ ਜਾਵਾਂਗੇ ਉਸ ਹਿਸਾਬ ਨਾਲ ਹੀ ਹੈ।
ਹਾਂ ਹਾਂ,
ਬਾਕੀ ਫਿਰ ਐ ਕਰੋ ਭਾਈ, ਲੜਕੀ ਬੁਲਾਓ।
ਲੜਕੀ ਨਾਲ ਪਹਿਲਾਂ ਚਾਹ ਪਾਣੀ ਪੀ ਲੈਂਦੇ।
ਹਾਂ ਹਾਂ, ਚਾਹ ਪਾਣੀ ਪਿਆ ਲਓ ਪਹਿਲਾਂ, ਕੋਈ ਗੱਲ ਨਹੀਂ। ਪਹਿਲਾਂ ਪਤਾ ਕੀ ਆ, ਅਸੀਂ ਤਾਂ ਭਾਈ ਉਹਨਾਂ ਟਾਈਮ ਪੀਂਦੇ ਨਹੀਂ ਜਿਹੜੇ ਕਿ ਲੜਕੀ ਨਾ ਦੇਖੀ, ਸਾਨੂੰ ਤਾਂ ਪਹਿਲਾਂ ਲੜਕੀ ਦਿਖਾਓ ਕਹੇ ਜੀ ਆ।
ਹਾਂ, ਕੋਈ ਨਹੀਂ, ਲੜਕੀ ਵੀ ਬੁਲਾ ਲੈਨੇ ਆ, ਕਿਹੜਾ ਕੋਈ ਕਾਹਲੀ ਆ ਆਪਾਂ ਨੂੰ।
ਹਾਂ, ਨਹੀਂ ਕਾਹਲੀ ਦਾ ਕੋਈ ਨਹੀਂ ਆਇਆ ਨਾ ਆਇਆ।
ਮੈਂ ਕਹਿ ਦੇਣਾ ਭਗਵਾਨ।
ਟਾਈਮ ਦੇਖੀ ਕੀ ਹੋ ਗਿਆ
ਪਤਾ ਨਹੀਂ ਬਾਪੇ, ਮੋਬਾਈਲ ਤੇਰੇ ਕੋਲੇ ਆ।
ਮੇਰੇ ਕੋਲੇ ਆ ਫੋਨ,
ਟਾਈਮ ਤਾਂ ਜੀ 3:15 ਹੀ ਹੋਇਆ ਹਲੇ।
ਹਟ ਜਾ ਖੜ ਫਿਰ ਸਵਾਈ ਚਾ ਕੰਮ ਹੁਣ।
ਹਾਂ, 3:15 ਹੀ ਹੋਇਆ।
ਹਾਂ, ਸਵਾਈ ਚਾ ਕੰਮ ਹੁਣ, ਤੁਸੀਂ ਬੁਲਾਓ ਗੁੱਡੀ ਨੂੰ ਬੁਲਾਓ, ਮਾੜਾ ਦੇ ਦਿਖਾਈਆ ਕਰੀਏ, ਜਿਹੜਾ ਸਾਵਣ ਪੱਪਾ ਹੋਊਗਾ ਹੋ ਜਾਊਗਾ ਹੁਣ ਟਾਈਮ ਨਾਲ, ਕਿਉਂ ਫਿਰ ਕਹਿਣਾ ਦੇਰ ਨਾਲੋਂ ਦਰੁਸਤ ਚੰਗੇ।
ਹਾਂ ਹਾਂ, ਸਵਾਈ ਚ ਹੀ ਆ। ਹਾਂ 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 ਹਾਂ।
ਦੇਖ ਕੋਮਲ, ਚਾਹ ਫੜਾਇਆ ਭੈਣ ਬਣ ਕੇ, ਬਸ ਫਾਲਤੂ ਬੋਲੀ ਨਾ, ਤੇ ਇੱਕ ਹੱਥ ਬੰਨ ਕੇ ਬੇਨਤੀ ਆ, ਆ ਪੱਦਾਂ ਤੋਂ ਮਾੜਾ ਜਿਹਾ ਕੰਟਰੋਲ ਰੱਖੀ, ਇੱਕ ਘੰਟਾ ਕੰਟਰੋਲ ਰੱਖੀ ਬਸ।
ਦੇਖ ਭਾਬੀ, ਤੂੰ ਜਾਨ ਮੰਗ ਲੈ ਮੇਰੀ, ਮੈਂ ਜਾਨ ਦੇ ਦੂੰ, ਪਰ ਆਹ ਪੱਦ ਨਹੀਂ ਕੰਟਰੋਲ ਹੁੰਦੇ ਮੇਰੇ ਤੋਂ। ਹੁਣ ਮੈਂ ਦੱਸ ਕੀ ਕਰਾਂ? 2 ਘੰਟੇ, 1 ਘੰਟਾ ਮੈਂ ਨਹੀਂ ਰੋਕ ਸਕਦੀ। ਹਾਏ, ਦੋ ਕੁ ਤਾਂ ਮਾਰ ਲੈਂਦੇ।
ਰੋਕ ਲਈ ਕੋਮਲ, ਕੋਮਲ ਰੋਕ ਲਈ ਭੈਣ ਬਣ ਕੇ, ਤੇਰੇ ਆ ਰਿਸ਼ਤੇ ਨੂੰ ਹਾਂ ਹੋ ਜਾਣ ਦੇ, ਰਿਸ਼ਤਾ ਵਧੀਆ।
ਆਏ, ਦੋ ਕੁ ਤਾਂ ਮਾਰ ਲੈਂਦੇ।
ਦੋ ਮਾਰ ਲੈ ਭੈਣ ਬਣ ਕੇ, ਦੋ ਮਾਰ, ਚਾਰ ਮਾਰ, ਪਰ ਉੱਥੇ ਜਾ ਕੇ ਨਹੀਂ ਮਾਰਨਾ। ਮਾਰ ਲੈ, ਇੱਥੇ ਮਾਰ ਲੈ। ਚੱਲ ਮੇਰੀ ਤਾਂ ਜਾਨ
ਆਏ ਹਾਏ ਹਾਏ।
ਜਾ, ਭਾਗ ਜਾ ਕੋਮਲ, ਭਾਗ ਜਾ। ਸੱਜਣੀ ਜਦੋਂ ਮਾਰੂਗੀ ਸਿੱਟ ਕੇ ਮਾਰੂਗੀ।
ਓਹੋ, ਦੱਸ ਸਿੰਮ ਕੇ ਮਾਰਨ ਨੂੰ ਮੈਂ ਕੀ ਕਹਤਾ? ਚੱਲ ਕੋਈ ਨਹੀਂ, ਤਾਂ ਆਉਂਦੇ ਹੀ ਰਹਿੰਦੇ ਨੇਗੇ। ਉੱਥੇ ਨਹੀਂ ਮਾਰਦੀ, ਕੰਟਰੋਲ ਕਰ ਲਓ।
ਸ਼ਰਮ ਨਾ ਹੋਵੇ ਕਿਸੇ ਨੂੰ।
ਆਏ।
ਲੈ ਆ ਜਾ ਭੈਣੇ, ਆ ਜਾ, ਆ ਜਾ, ਲੰਘਿਆ ਲੰਘਿਆ। ਆ ਰੱਖ ਦੇ ਉਰੇ, ਬਹਿ ਜਾ ਉਧਰ ਬਹਿ ਜਾ। ਬਹਿ। ਇਹ ਹੈ ਜੀ ਆਪਣੀ ਧੀ ਰਾਣੀ ਜੀ।
ਕੁੜੀ ਤਾਂ ਸੋਹਣੀ ਆ ਬਾਈ ਤੁਹਾਡੀ।
ਆ ਲੈ ਲਓ ਜੀ ਚਾਹ।
ਹਾਂ, ਕੁੜੀ ਤਾਂ ਸੋਹਣੀ ਆ ਭਾਈ।
ਹਾਂ,
ਕਿੰਨਾ ਪੜ੍ਹੀ ਹੈ ਕੁੜੀ?
ਕੁੜੀ 10 ਪੜ੍ਹੀ ਹੋਈ ਹੈ ਜੀ।
10 ਪੜ੍ਹੀ ਹੋਈ ਆ। ਕਿਹੜੇ ਸਕੂਲ ਚ ਪੜ੍ਹੀ ਆ ਇਹ?
ਹਾਂਜੀ।
ਆਪਣਾ ਸਰਕਾਰੀ ਜੀ।
ਸਰਕਾਰੀ ਚ?
ਹਾਂ ਹਾਂ, ਸਰਕਾਰੀ ਜੀ ਬੜੀ।
ਅੱਛਾ, ਚਲੋ ਵਧੀਆ। ਕਿੰਨੇ ਉਮਰ ਅਮਰ ਕੀ ਆ ਕੁੜੀਆਂ ਦੀ?
ਉਮਰ ਤਾਂ ਜੀ 22-23 ਸਾਲ ਹੀ ਹੈ ਜੀ ਹਲੇ।
ਉਮਰ ਤਾਂ ਜੀ 22-23 ਸਾਲਾਂ ਦੀ ਆ।
ਅੱਛਾ ਅੱਛਾ ਅੱਛਾ, ਚਲੋ ਵਧੀਆ ਭਾਈ।
ਹਾਂ ਹਾਂ,
ਆਹੀ ਉਮਰ ਹੁੰਦੀ ਆ ਬੱਚੇ ਦੀ, ਉਦੋਂ ਬਾਅਦ ਤਾਂ ਬੱਚਾ ਡਰ ਹੋ ਜਾਂਦਾ ਨਾ ਹੈ
ਹਾਂ, ਉਹੀ
ਹਾਂਜੀ ਹਾਂ ਜੀ
ਭੈਣ ਦਾ।
ਤਾਂ ਗੱਲ
ਹਾਂ।
ਉਦੋਂ ਬਾਅਦ ਤਾਂ ਕਹਿੰਦੇ ਨਹੀਂ ਹੁੰਦੇ, ਫਿਰ ਤਾਂ ਕਹਿੰਦਾ ਰਾਹ ਪੈ ਜਾਣ ਜਾਂ ਬਾਹ ਪੈ ਜਾਣ।
ਜਾਂ ਬਾਹਰ।
ਬਾਹਰ।
ਹਾਂ, ਇਹ ਤਾਂ ਹੁਣ ਉਹੀ ਆ।
ਹੂੰ,
ਬਾਕੀ ਭਾਈ ਆਪਾਂ ਤਾਂ ਇੱਕ ਗੱਲ ਜਾਣਦੇ ਆ, ਜੇ ਮੁੰਡਾ ਕੁੜੀ ਇੱਕ ਦੂਜੇ ਨਾਲ ਸਹਿਮਤ ਹੋਣਗੇ ਤਾਂ ਹੀ ਘਰ ਚੱਲਦੇ ਨੇ, ਕਿ ਨਹੀਂ ਹੈ?
ਹਾਂ, ਗੱਲ ਤਾਂ ਉਹੀ ਹੈ ਜੀ, ਸਹੀ ਗੱਲ ਆ।
ਹਾਂ, ਕਿ ਸਿਆਣੇ ਨੇ ਕਿਹਾ ਕਿ ਮੀਆਂ ਬੀਬੀ ਰਾਜੀ ਫਿਰ ਕੀ ਕਰੂਗਾ ਕਾਜੀ ਹੈ।
ਹਾਂ ਜੀ ਹਾਂ,
ਸਹੀ ਗੱਲ ਆ ਜੀ।
ਬਾਕੀ ਭਾਈ
ਉਹੀ ਤਾਂ ਹੈ।
ਬਾਕੀ ਇੱਕ ਗੱਲ ਹੋਰ ਆ ਜੀ। ਹਾਂਜੀ, ਇਹ ਤਾਂ ਰੱਬ ਮੇਲ ਕਰਾਉਂਦਾ ਜੀ, ਜੁੱਗ ਨੂੰ ਜੁੱਗ ਟੱਕਰਦੇ ਨੇ ਫਿਰ।
ਆ
ਹਾਂ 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 ਜੀ,
ਉਹ ਤਾਂ ਹੈ ਜੀ, ਫਿਰ ਉਹੀ ਗੱਲ ਹੈ ਨਾ ਬੇਟੇ, ਜਿੱਥੇ ਆ ਕੇ ਸੰਜੋਗਾਂ ਦੀ ਗੱਲ ਹੈ,
ਸੰਜੋਗ, ਹਾਂ, ਸੰਜੋਗ ਮਿਲੇ ਹੋਣ ਜੀ।
ਹਾਂ, ਸਹੀ ਗੱਲ।
ਹਾਂ ਹਾਂ,
ਉਹ ਤਾਂ ਹੈ। ਆ ਕੁੜੀ ਐਵੇਂ ਕਾਹਤੋਂ ਕਰੀ ਜਾਂਦੀ ਹੈ ਬਾਈ? ਇਹਨੂੰ ਪਾਲਾ ਪੂਲਾ ਲੱਗਦਾ ਬੇਟੇ?
ਨਾ ਨਾ ਜੀ।
ਉਹੀ ਬਸ ਸੰਗਦੀ ਜੀ ਹੈ ਜੀ, ਹੁਣ ਤੁਹਾਨੂੰ ਪਤਾ ਹੈ ਬਾਹਰ ਨਹੀਂ ਕੱਢੀ ਨਾ ਕਦੇ ਆ, ਬਾਹਰ ਨਹੀਂ ਗਈ ਇਹ ਤਾਂ ਜਮਾ ਵੀ।
ਹਾਂ।
ਸਾਰੀ ਗਲੀ ਇਹ ਚੀਜ਼ ਦੀ ਹਾਮੀ ਪਰ ਦੂ, ਕੁੜੀ ਕਦੇ ਅੰਦਰੋਂ ਬਾਹਰ ਨਹੀਂ ਹੋਈ ਸਾਡੀ।
ਨਹੀਂ, ਐ ਨਹੀਂ ਮੈਂ ਕਹਿੰਦਾ ਪੁੱਤ ਵੀ ਸੰਗ ਦੇ ਤਾਂ ਅਸੀਂ ਵੀ ਬਹੁਤ ਆ, ਸੰਗ ਦਾ ਤਾਂ ਸਾਡਾ ਮੁੰਡਾ ਵੀ, ਇਹ ਤਾਂ ਸੱਪ ਵਾਂਗੂ ਮਿਲ ਹੀ ਜਾਂਦੀ ਹੈ।
ਨਹੀਂ ਨਹੀਂ ਜੀ,
ਕੋਮਲ ਪੁੱਤ, ਕੀ ਹੋ ਗਿਆ? ਕੋਈ ਦੁਖਦਾ ਕੁਛ?
ਨਹੀਂ ਵੀਰੇ।
ਨਾ ਨਾ ਜੀ, ਉਹ ਵੈਸੇ ਹੀ ਹੋ ਗਿਆ ਹੋਊਗਾ, ਸੰਗਦੀ ਹੈ।
ਉਹੀ ਸੰਗਦੀ ਜੀ ਬਾਹਲਾ,
ਚਲੋ ਫਿਰ ਆਇਆ ਨਾ, ਜਵਾਕ ਨਰਵਸ ਹੋ ਜਾਂਦਾ ਹੈ।
ਨਰਵਸ ਹੋ ਜਾਂਦੀ ਆ।
ਹਾਂ
ਹੈ ਕਹਿੰਦੇ ਪਹਿਲੀ ਵਾਰੀ ਹੋਣਾ ਹੁੰਦਾ ਇੱਕ ਜ਼ਿੰਦਗੀ 'ਚ ਵਿਆਹ ਬਾਈ ਹੈ, ਉਹ 'ਚ ਹੀ
ਹਾਂਜੀ,
ਹਾਂ ਹਾਂ, ਇਸ ਦਿਨ ਦਾ ਨੀ ਕੀ ਹੁੰਦਾ ਚਾਹ ਬਈ।
ਬੰਦਾ ਕੋਈ ਗੱਲ ਨਹੀਂ ਬੌਂਦਲ ਜਾਂਦਾ। ਚਲੋ ਕੋਈ ਗੱਲ ਨਹੀਂ ਚਾ ਬਾਈ। ਹਾਂ,
ਚਲ ਕੋਈ ਨਾ ਜੀ, ਤੁਸੀਂ ਤਾਂ ਗੀਤ ਲੈ ਕੇ ਬੈਠ ਗਏ।
ਹਾਂ ਹਾਂ, ਉਹੀ ਗੱਲ ਹੈ ਜੀ। ਹਾਂ,
ਮੈਂ ਤਾਂ ਇਹ ਕਹਿੰਦੀ ਸੀ ਜੀ ਰੋਟੀ ਰੋਟੀ ਲੈ ਕੇ ਆਉਣੀ ਆ ਫਿਰ।
ਨਹੀਂ ਰੋਟੀ ਦੀ ਤਾਂ ਰਹਿਣ ਦੋ।
ਬਾਕੀ ਰਿਸ਼ਤੇ ਨੂੰ ਦੱਸੋ ਤੁਸੀਂ ਕਿਵੇਂ?
ਰਿਸ਼ਤੇ ਨੂੰ ਭਾਈ ਸਾਨੂੰ ਕੁੜੀ ਪਸੰਦ ਹੈ।
ਅੱਛਾ,
ਪਹਿਲਾਂ ਚਾਹ ਪੀ ਲਓ ਜੀ।
ਚਾਹ ਅਸੀਂ ਪੀ ਲੈਂਦੇ ਆ।
ਹਾਂ।
ਤੇ ਹੱਥ ਕਾਹਤੋਂ ਬੰਨੀ ਜਾਂਦੇ ਪੁੱਤ ਤੂੰ?
ਨਹੀਂ ਨਹੀਂ, ਉਹ ਨਾ ਹੱਥ ਤਾਂ ਕਾਹਨੂੰ ਬੰਨੇ ਆ ਜੀ।
ਨਹੀਂ ਨਹੀਂ, ਗੱਲ ਕਰਦੇ ਹਾਂ, ਅਸਲ ਕੀ ਗੱਲ ਕਰਦੇ ਹਾਂ। ਦੱਸੋ ਜੀ ਕੋਈ। ਹਾਂ,
ਤੇ ਮੈਂ ਤੁਹਾਨੂੰ ਐਂ ਕਹਿੰਦਾ ਸੀ, ਕੁੜੀ ਸਾਨੂੰ ਪਸੰਦ ਆ ਜੀ।
ਠੀਕ ਹੈ।
ਤੇ ਰਹੀ ਗੱਲ ਲੈਣ ਦੇਣ ਦੀ, ਦੇਖੋ ਜੀ, ਨਾ ਤਾਂ ਅਸੀਂ ਆਪਦੇ ਧੀਆਂ ਨੂੰ ਕੁਛ ਦਿੱਤਾ, ਠੀਕ ਆ, ਨਾ ਜਦੋਂ ਇਹਦੀ ਮੰਮੀ ਦਾ ਵਿਆਹ ਹੋਇਆ ਇਹਦੀ
ਹਾਂ ਹਾਂਜੀ ਹਾਂ, ਠੀਕ ਹੈ ਜੀ, ਜਮਾ ਜਾਇਜ਼ ਗੱਲ ਆ।
ਹਾਂਜੀ।
ਮਾਂ ਆਈ ਆ, ਨਾ ਭਾਈ ਸਾਡੇ ਪਰਿਵਾਰ ਨੇ ਕੁਛ ਲੈਤਾ, ਠੀਕ ਹੈ।
ਚੰਗੀ ਗੱਲ ਹੈ ਜੀ, ਚੰਗੀ।
ਅਸੀਂ ਤਾਂ ਦਾਜ ਦੇ ਭਾਈ ਖਿਲਾਫ ਆ।
ਖਿਲਾਫ ਆ ਮੇਰੇ ਵਾਲੀ ਸੋਚ ਹੈ ਜੀ ਤੁਹਾਡੀ।
ਹਾਂ, ਕਹਿੰਦੇ ਜਿਹਨੇ ਧੀ ਦੇਤੀ ਉਹਨੇ ਸਾਰਾ ਕੁਝ ਹੀ
ਹਾਂ,
ਹਾਂ, ਉਹਨੇ
ਦਿੱਤਾ
ਸਾਰਾ ਕੁਝ ਹੀ ਦੇ ਦਿੱਤਾ।
ਸਾਰਾ ਕੁਛ ਹੀ ਦਿੱਤਾ, ਇਹ ਤਾਂ ਗੱਲ
ਹੈ।
ਹਾਂ, ਫੇਰ
ਹੈਗੀ ਹੈ ਜੀ।
ਗੱਡੀਆਂ ਕਾਰਾਂ ਨੂੰ ਕਿਹੜਾ ਚੱਟਣਾ, ਧੀ ਪੁੱਤ 'ਚ ਭਾਈ ਗੁਣ ਹੋਣੇ ਚਾਹੀਦੇ ਨੇ
ਵੀ ਹਾਂ
ਗੁਣ ਹੋਣੇ ਚਾਹੀਦੇ, ਗੁਣ ਤਾਂ ਹੀ ਸਾਡੀ ਕੁੜੀ 'ਚ ਬਥੇਰੇ ਆ, ਜਿੰਨੇ ਸਾਡੀ ਕੁੜੀ 'ਚ ਗੁਣ ਨੇ ਉਹਨੇ ਕਿਸੇ ਦੇ ਇੱਥੇ ਹੋਣੇ ਨਹੀਂ ਹੈਗੇ ਜੀ।
ਹੈ। ਅੱਛਾ ਜੀ,
ਭਾਬੀ, ਮੈਨੂੰ ਐ ਲੱਗਦਾ ਵੀ ਗੈਸ ਖੁੱਲਾ ਰਹਿ ਗਿਆ, ਮੈਂ ਨਾ ਬੰਦ ਕਰਕੇ ਆਉਣੀ ਆ।
ਹਾਂ ਹਾਂ,
ਜਾ ਕਰਿਆ ਪੁੱਤ, ਕਰਿਆ ਪੁੱਤ ਭੱਜ ਕੇ, ਕੋਈ ਨਹੀਂ।
ਜਾ ਕਰਿਆ ਭੱਜ ਕੇ ਜਾ ਕੇ।
ਦੇਖ ਲਓ ਕਿੰਨੀ ਸੰਸਕਾਰੀ ਕੁੜੀ ਆ।
ਹਾਂ ਜੀ ਹਾਂ,
ਇਹ ਹੁੰਦਾ ਪੁੱਤ ਸਿਆਣੇ ਧੀ ਪੁੱਤ ਦਾ ਹੈ।
ਸਹੀ
ਹਾਂਜੀ, ਤੁਹਾਨੂੰ
ਦੇਖ ਲੈ
ਕਹਿੰਦੇ ਹੋ ਜੀ।
ਦੱਸ ਕੇ ਤਾਂ ਹਟੀਆਂ ਜੀ, ਕੁੜੀ ਸਾਡੀ ਬਹੁਤ ਸਿਆਣੀ ਆ, ਬਹੁਤ ਵਧੀਆ ਸੰਸਕਾਰ ਦਿੱਤੇ ਨੇ ਜੀ ਅਸੀਂ।
ਨਾ ਭਾਈ, ਜਿਉਂਦੀ ਰਹਿ ਗੁੱਡੇ ਤੂੰ। ਦੇਖ ਲੈ ਕਿੰਨੇ ਸੋਹਣੇ ਸੰਸਕਾਰ ਦਿੱਤੇ ਨੇ ਬਾਈ। ਮਾਂ ਪਿਓ ਤੋਂ ਬਾਅਦ ਤਾਂ ਨਹੀਂ ਜਵਾਕ ਉਹੀ ਪਾਲਣਾ ਔਖਾ ਹੋ ਜਾਂਦਾ।
ਹਾਂ, ਇਹ ਤਾਂ ਗੱਲ ਹੈ।
ਸਿਆਣੀ ਤਾਂ ਆਪੀ ਹੈ ਜੀ, ਗੱਲ ਬੋਝ ਕੀ। ਚੱਲ
ਬੋਝ ਕੀ, ਸਹੀ ਗੱਲ।
ਮੈਨੂੰ ਲੱਗਦਾ ਜੀ ਫਟ ਗਿਆ।
ਕੰਨ ਫਟੇ ਜੀ, ਉਹ ਗੱਡੀ ਦਾ ਪੈਂਚਰ ਹੋ ਗਿਆ ਮੈਨੂੰ ਲੱਗਦਾ। ਗੱਡੀ ਉਹ ਖੜੀ ਹੈ ਨਾ ਆਪਣੀ ਬਾਹਰ।
ਨਹੀਂ, ਮੈਨੂੰ ਲੱਗਦਾ ਸਿਲੰਡਰ ਫਟ ਗਿਆ ਜੀ, ਬਾਜ ਇੱਧਰੋਂ ਆਈ ਆਪਣੀ ਰਸੋਈ ਕਰੀ
ਨਾ ਨਾ ਜੀ,
ਨਹੀਂ ਨਹੀਂ ਜੀ, ਇਧਰੋਂ ਕਾਹਨੂੰ ਆਈ ਹੈ ਜੀ, ਇਧਰੋਂ ਬਾਹਰ ਕਿਤੇ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਸਾਡੇ ਸਾਈਕਲ ਵਾਲੀ ਦੁਕਾਨ ਆ ਜੀ, ਕੋਈ ਟੂਰ ਟੈਪ ਫਟ ਗਈ ਹੋਊਗੀ ਫਿਰ।
ਹਾਂ
ਪਾਪੇ ਬਾਜਾਂ ਬਾਲੀ ਨਹੀਂ ਆਈ ਜਾਂਦੀਆਂ।
ਮੈਂ ਆ ਨਾ ਜੀ,
ਬੇਟਾ ਜੀ, ਉਹ ਤਾਂ ਆਉਂਦੀਆਂ ਰਹਿੰਦੀਆਂ ਨੇ, ਟੈਨਸ਼ਨ ਨਾ ਲਓ ਤੁਸੀਂ।
ਹੌਲੀ ਹੌਲੀ ਤੈਨੂੰ ਵੀ ਆਦਤ ਪੈ ਜੂ।
ਦੇਖਤੀ ਹੈ ਬੰਦਾ, ਦੇਖਤੀ ਹੈ ਬੰਦਾ ਇੱਕ ਵਾਰੀ ਚੱਲ
ਹਾਂ, ਜਦੋਂ ਪੁੱਤ ਤੈਨੂੰ ਸੁਣਨ ਲੱਗ ਗਈਆਂ, ਤੂੰ ਵੀ ਕਹੇਂਗਾ ਵਾਲੀਆਂ ਹੋਣੀਆਂ ਨੇ।
ਹਾਂ।
ਇੱਕ ਦੋ ਵਾਰੀ ਤਾਂ ਬੰਦਾ ਝੱਲ ਜਾਂਦਾ। ਪੁੱਤ ਬਾਲੀ ਪੜਾਕੇ ਜੇ ਪੈਂਦੇ ਨੇ ਤੁਹਾਡੇ, ਐ ਕਿਹੜਾ ਤੁਸੀਂ ਬੰਬਾਂ ਦੇ ਗੋਦਾਮ ਲਵੇ ਰਹਿੰਦੇ ਹੋਗੇ?
ਇਹ ਤਾਂ ਤੁਹਾਡੇ ਵੀ ਪੈਣਗੇ ਜੀ ਥੋੜੇ ਦਿਨ ਬਸ।
ਕੀ ਕਿਹਾ?
ਮੈਂ ਕਹਿੰਦਾ ਜੀ ਕੁੜੀ ਆਪਣੀ ਬਹੁਤ ਸੰਸਕਾਰੀ ਹੈ ਜੀ, ਬਸ
ਕੋਮਲ ਬੇਟਾ,
ਤੁਸੀਂ ਮੁੰਡਾ ਕੁੜੀ ਦੀ ਗੱਲ ਕਰਾ ਦਿੰਦੇ ਜੀ ਇੱਕ ਵਾਰੀ।
ਚੱਲ ਐ ਕਰਦੇ ਆ ਫਿਰ, ਕੱਲ ਨੂੰ ਨਾ ਫਿਰ ਲਾਂਭਾ ਰਹਿ ਜਾਂਦਾ ਨਹੀਂ ਜਵਾਕ ਦਾ ਮਾਂ ਪਿਓ ਕੰਨੀ ਹੈ।
ਹਾਂ ਹਾਂ, ਦੋਨਾਂ ਦੀ ਗੱਲਬਾਤ ਕਰਾ ਦਿੰਦੇ।
ਐਂ ਕਰ, ਜਦ ਰਸੋਈ ਚ ਵਗ ਜਾ ਕੁੜੀ, ਰਸੋਈ ਚ ਮੈਂ ਲੱਗਦਾ ਨਾ ਗੱਲਬਾਤ ਕਰ ਜਾ ਕੇ ਆ ਵੀ ਲੈ ਆਹ ਕਰ ਗੱਲਬਾਤ ਕਰ ਨਾ ਕੁੜੀ ਨਾਲ, ਜੇ ਕੋਈ ਗੱਲਬਾਤ ਆਇਆ ਨਾ ਫਿਰ ਕਿਤੇ ਕੱਲ ਨੂੰ ਜਵਾਕ ਕਹੇ ਵੀ ਪਾਪੇ ਮੈਨੂੰ ਪੁੱਛਿਆ ਨਹੀਂ।
ਬੜੀ ਕੋਈ ਨਾ ਜੀ, ਗੱਲਬਾਤ ਦੀ ਕਿੱਡੀ ਕੁ ਗੱਲ ਆ।
ਨਹੀਂ
ਚਲੋ ਹਾਂ ਜੀ, ਇਹ ਵੀ ਗੱਲ ਸਹੀ ਹੈ।
ਨਹੀਂ ਬੇਟੇ, ਮਾੜਾ ਮੋਟਾ ਪੁੱਛ ਲੈਣਗੇ, ਜਾਣ ਪਛਾਣ ਬਣ ਜੂਗੀ, ਉਹਦੇ ਵਰਗੀ ਰੀਸ ਨਹੀਂ। ਕੱਲ ਨੂੰ ਵਿਆਹ ਤੋਂ ਬਾਅਦ ਅੱਡੋ ਪਾਟੀ ਨਹੀਂ ਹੋਣਗੇ। ਚੱਲ ਹਾਂ
ਚੱਲ ਤੂੰ ਕੋਲੇ ਖੜ ਜੀ, ਤੂੰ ਕੋਲੇ ਖੜ ਜੀ, ਕੋਲੇ।
ਚੱਲ ਕੋਈ ਨਾ ਜੀ, ਚੱਲ ਤੁਸੀਂ ਗੱਲਬਾਤ ਕਰ ਲਓ ਜਾ
ਹਾਂ,
ਹਾਂ,
ਕੇ, ਮੈਂ ਕੋਈ ਨਾ ਮੈਂ ਗੱਲ ਕਰਾ।
ਆਪ ਤੂੰ ਸਾਈਡ ਤੇ ਖੜ ਜੀ ਉੱਥੇ।
ਹਾਂ,
ਕੁੜੀ ਵੀ ਸ਼ਰਮੀਲੀ ਆ ਭਾਈ ਤੁਹਾਡੀ।
ਹਾਂ,
ਉਹਨਾਂ ਮੁੰਡਾ ਬੇਹੋਸ਼ ਕਰਦੇ।
ਕੋਈ ਨਹੀਂ।
ਆ ਜਾ, ਚੱਲ ਕੋਮਲ ਆ ਜਾ ਬਈ।
ਜਾਓ ਜੀ ਬੇਟਾ ਜੀ, ਜਾਓ ਜੀ। ਮੁੰਡਾ ਆਪਣਾ ਸਿਆਣਾ ਬਹੁਤ ਆ ਜੀ ਹੈ।
ਮੁੰਡਾ ਤਾਂ ਜੀ ਮਹਾ ਜਮਾ ਐ ਤੂੰ ਦੀ ਸਟੀ ਵਾਂਗੂ ਸਿੱਧਾ ਹੈ, ਵਿੰਗ ਤਵਿੰਗ ਇੱਕ ਪਾਸਿਓਂ ਨਹੀਂ।
ਚਲੋ, ਸੰਸਕਾਰ ਸੰਸਕਾਰ ਵਧੀਆ ਦਿੱਤੇ ਹੋਏ ਆ ਤੁਸੀਂ।
ਕਿਉਂ ਮੈਂ ਪਾਲਿਆ ਬਾਈ, ਦਿੱਤੇ ਹੋਏ ਨੇ ਸੱਚ ਕਰ।
ਹਾਂ
ਕਦੇ ਸਾਡਾ ਮੁੰਡਾ ਜਿਵੇਂ ਦੂਜਿਆਂ ਦੇ ਮੁੰਡੇ ਨੇ ਕਿ ਪਾਪਾ ਮੈਂ ਬਾਜ਼ਾਰ ਜਾਣਾ, ਮੈਂ ਕੱਪੜਾ ਲੀੜਾ ਲੈਂਦਾ, ਮਾਂ ਦਾ ਪੁੱਤ ਐਡਾ ਸੂਮ ਬਣਾ ਰੱਖਿਆ।
ਹਾਂ,
ਕਿਉਂ ਭਾਈ, ਕੱਲ ਨੂੰ ਕਬੀਲਦਾਰੀ ਵੀ ਸਾਂਭਣੀ ਹੈ, ਹੈ ਕੱਲ ਨੂੰ ਆਪਦੇ ਜਵਾਕ ਵੀ ਪਾਲਣੇ ਆ ਭਾਈ, ਹੈ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂ ਹਾਂ,
ਹੁਣ ਭਾਈ ਢਾਈ ਟੋਟਲੂਆਂ ਘਰੇ ਹੈ, ਲਹਿਰਾ ਬਹਿਰਾ ਹੋਣਗੇ, ਸਾਨੂੰ ਕੀ ਮਾੜਾ ਹੈ। ਹਾਂ ਹਾਂ,
ਚਲੋ ਤੁਸੀਂ ਚਾਹ ਲਓ ਜੀ, ਉਹਨਾਂ ਨੂੰ ਕਰਨ ਦੋ ਗੱਲਾਂ ਬਾਤਾਂ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਾ ਕੁ ਪੜ੍ਹੇ ਹੋ ਜੀ ਤੁਸੀਂ?
ਮੈਂ 8ਵੀਂ ਪਾਸ ਹਾਂ।
ਬਸ?
ਹਾਂਜੀ।
ਮੈਂ ਤਾਂ ਜੀ ਫਿਰ 10 ਪੜ੍ਹਿਆਗਾ।
ਤੁਸੀਂ ਤਾਂ ਮੇਰੇ ਤੋਂ ਜ਼ਿਆਦਾ ਪੜ੍ਹੇ ਆ।
ਚਲੋ ਕੋਈ ਨਹੀਂ, ਫਿਰ ਕੀ ਹੁੰਦਾ ਗਾ। ਮੇਰੀ ਗੱਲ ਸੁਣੋ ਨਾਲੇ, ਤੁਸੀਂ ਸੋਹਣੇ ਬਹੁਤ ਹੋਗੇ। ਮੇਰੀ ਗੱਲ ਸੁਣੋ ਜੀ, ਮੈਂ ਤੁਹਾਨੂੰ ਪਸੰਦ ਆਗਾ? ਸੱਚੀ? ਫਿਰ ਤਾਂ ਚਲੋ ਠੀਕ ਹੈ। ਕੀ ਹੋ ਗਿਆ ਜੀ, ਦੁਖਦਾ ਕੁਛ?
ਨਹੀਂ ਜੀ,
ਅੱਛਾ, ਮੈਨੂੰ ਅੰਦਰ ਵੀ ਲੱਗਿਆ ਤੁਸੀਂ ਨਾ ਉਦੋਂ ਐ ਸੁੰਗੜੀ ਜਿਹੇ ਜਾਂਦੇ ਸੀਗੇ ਬੈਠੇ, ਮੈਨੂੰ ਐ ਹੋ ਗਿਆ ਮੈਂ ਕਿਹਾ ਕਿਤੇ ਪਾਲਾ ਪੂਲਾ ਨਾ ਲੱਗਦਾ ਹੋਵੇ।
ਮੈਨੂੰ ਨਾ ਸੰਗ ਜੀ ਲੱਗਦੀ ਸੀ ਤੁਹਾਡੇ ਤੋਂ।
ਸੰਗ ਤਾਂ ਜੀ ਮੈਨੂੰ ਵੀ ਲੱਗਦੀ ਸੀਗੀ। ਸੰਗ ਤਾਂ ਜੀ ਫਿਰ ਹੁਣ ਲਾਉਣੀ ਪਊਗੀ। ਕੀ ਕੀ ਕਰ ਲੈਂਦੇ ਹੋ ਜੀ ਤੁਸੀਂ?
ਮੈਂ ਨਾ ਜੀ ਪਾਰਲਰ ਦਾ ਕੰਮ ਵਧੀਆ ਜਾਣਦੀ ਹਾਂ।
ਚਲੋ ਫੇਰ ਤਾਂ ਠੀਕ ਹੈ ਜੀ। ਰੋਟੀ ਪਾਣੀ ਵੀ ਬਣਾ ਲੈਂਦੇ ਤੁਸੀਂ?
ਹਾਂਜੀ, ਮੈਂ ਸਾਰਾ ਕੰਮ ਕਰ ਲੈਂਦੀ ਹਾਂ।
ਉਹ ਤਾਂ ਠੀਕ ਹੈ, ਪਰ ਤੁਸੀਂ ਡਰੇ ਜੇ ਕਿਉਂ ਖੜੇ ਹੋ?
ਨਹੀਂ ਜੀ, ਵੈਸੇ ਹੀ ਲੱਗਦਾ ਤੁਹਾਨੂੰ।
ਮੈਨੂੰ ਐਵੇਂ ਲੱਗਦਾ ਜਿਵੇਂ ਕੋਈ ਤੁਹਾਡੇ ਕੋਈ ਲੱਤ 'ਚ ਪ੍ਰੋਬਲਮ ਹੋਵੇ, ਤੁਸੀਂ ਐਂ ਜੀ ਕਰੀ ਜਾਂਦੇ ਹੋ ਕਦੋਂ ਦੇ।
ਨਹੀਂ, ਲੱਤ 'ਚ ਨਹੀਂ ਪ੍ਰੋਬਲਮ, ਭਾਵੇਂ ਮੈਂ ਤੁਰ ਕੇ ਦਿਖਾ ਦਿੰਨੀ ਆ ਤੁਹਾਨੂੰ।
ਨਹੀਂ, ਐ ਤਾਂ ਮੈਨੂੰ ਪਤਾ। ਚਲੋ ਐਂ ਦੱਸੋ, ਦਾਲ ਪਾਣੀ ਤੁਸੀਂ ਸਾਰਾ ਬਣਾ ਲੈਂਦੇ ਹੋ ਵਧੀਆ?
ਹਾਂਜੀ, ਮੈਂ ਬਣਾ ਲੈਂਦੀ ਹਾਂ ਸਾਰਾ।
ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਮੇਰੇ ਨਾਲ ਵਿਆਹ ਕਰਾ ਕੇ ਖੁਸ਼ ਹੋ?
ਹਜੇ ਤਾਂ ਜੀ ਵਿਆਹ ਹੋਇਆ ਨਹੀਂ ਹੈਗਾ, ਉਹ ਤਾਂ ਵਿਆਹ ਤੋਂ ਬਾਅਦ ਦੱਸੂੰਗੀ।
ਜੋ ਹੋ ਜੂਗਾ ਬਸ, ਹੁਣ ਜੇ ਰਿਸ਼ਤਾ ਹੋ ਗਿਆ ਫਿਰ ਤਾਂ ਵਿਆਹ ਵੀ ਹੋ ਜੂਗਾ ਛੇਤੀ।
ਹਾਂਜੀ।
ਕੀ ਹੋ ਗਿਆ ਜੀ?
ਕੁਛ ਨਹੀਂ ਆ, ਮੈਨੂੰ ਆ ਲੱਗਦਾ ਕੀੜੀਆਂ ਲੜੀ ਜਾਂਦੀਆਂ।
ਅੱਛਾ, ਕੀੜਿਆਂ। ਇਹ ਫਿਰ ਤੁਸੀਂ ਇੱਧਰ ਹੋ ਜਾਓ ਨਾ ਮਾੜਾ ਜਿਹਾ, ਲੁੱਕੇ ਜਗ੍ਹਾ ਤੋਂ ਖੜੇ ਹੋ, ਇੱਧਰ ਹੋ ਜਾਓ।
ਹੂੰ।
ਲੈ, ਤੁਸੀਂ ਤਾਂ ਊਂ ਹੀ ਸੰਗੀ ਜਾਂਦੇ ਹੋਵੋਗੇ। ਨਹੀਂ, ਐ ਕੋਈ ਨਹੀਂ ਆਉਂਦਾ ਹੈਗਾ। ਹੋਰ ਦੱਸੋ।
ਹੋਰ ਤਾਂ ਬਸ।
ਲੈ ਆ ਗਏ ਜੀ ਜਵਾਕ ਤਾਂ।
ਬੈਠ ਜਾ ਪੁੱਤ।
ਕਿਉਂ ਬੇਟਾ ਜੀ, ਕੁੜੀ ਪਸੰਦ ਆ ਜੀ ਆਪਣੀ?
ਹਾਂਜੀ
ਚਲੋ
ਲੈ ਸ਼ੁਕਰ ਹੈ
ਪਾਪੇ, ਮੈਨੂੰ ਤਾਂ ਪਸੰਦ ਆ ਕੁੜੀ,
ਹੈ।
ਪ੍ਰਮਾਤਮਾ ਦਾ, ਸ਼ੁਕਰ ਹੈ।
ਮੈਨੂੰ ਤਾਂ ਪਸੰਦ ਆ ਕੁੜੀ।
ਲੈ ਭਾਈ, ਮੁੰਡੇ ਨੂੰ ਤਾਂ ਪਸੰਦ ਆ ਕੁੜੀ, ਮੈਂ ਕਿਹਾ ਹੁਣ ਵਧਾਈਆਂ
ਸ਼ੁਕਰ ਹੈ ਜੀ, ਸ਼ੁਕਰ ਹੈ ਵਾਹਿਗੁਰੂ ਦਾ।
ਲੈ ਕਰ
ਜੀ, ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਜੀ।
ਵਧਾਈਆਂ ਜੀ, ਤੁਹਾਨੂੰ ਵੀ ਵਧਾਈਆਂ।
ਭਾਬੀ, ਆਪਣਾ ਨਾ ਦੁੱਧ ਦਾ ਡੋਲੂ ਬਾਹਰ ਹੀ ਰਹਿ ਗਿਆ, ਮੈਂ ਫ੍ਰਿਜ 'ਚ ਰੱਖਿਆ।
ਹਾਂ
ਲੈ ਪੁੱਤ, ਫਿਰ ਕਿਉਂ ਉਹ ਕਰੀਏ ਲੇਟ ਮੈਂ, ਤੂੰ ਜਾ ਕੰਮ ਕਰ ਲੈ।
ਹਾਂ, ਰੱਖਿਆ ਰੱਖਿਆ,
ਕੋਈ ਨਹੀਂ, ਕਰ ਲੈ ਕਰ ਲੈ ਪੁੱਤ ਕੰਮ।
ਜਦ ਭੱਜ ਕੇ ਰੱਖਿਆ ਕੋਮਲ।
ਕੰਮ ਨੂੰ ਤਾਂ ਕੁੜੀ ਨੇਰੀ ਆ, ਦੇਖ ਲੈ ਹੈ ਭਾਈ।
ਬਹੁਤ ਜੀ ਬਹੁਤ।
ਆਹ ਆ ਮੁਸਕ ਜੀ, ਨਾ ਨਾ, ਹੁਣ ਨਹੀਂ ਉਹ ਬਾਜ ਰਲਦੀ।
ਉਹ ਮੈਨੂੰ ਲੱਗਦਾ ਜੀ, ਨਾ ਨਾ ਪੈਂਚਰ ਨਹੀਂ ਜੀ, ਮੈਨੂੰ ਲੱਗਦਾ ਉਹਨਾਂ ਨੇ ਡੱਗ ਛੜਾਤਾ ਹਨਾ।
ਇਹ ਤਾਂ ਜੀ ਪੈਂਚਰ ਹੋ ਗਿਆ ਫੇਰ ਕਿਤੇ ਸਾਈਕਲ। ਹਾਂ ਉਹਦੀ ਆਈ ਜਾਂਦੀ ਮੁਸ਼ਕ ਜੀ। ਹਾਂ
ਮੈਂ ਉਹਨਾਂ ਨੂੰ ਕਿਹਾ ਸੀ ਵੀ ਰਿਸ਼ਤੇਦਾਰਾਂ ਨੇ ਆਉਣਾ, ਤੁਸੀਂ ਡੱਗ ਨਾ ਛੜਾਇਓ।
ਇੰਨਾ ਗੰਦਾ ਮੁਸਕ ਤਾਂ ਨਹੀਂ ਆਉਂਦਾ ਭਾਈ ਡੱਗ ਦਾ। ਨਾ, ਇਹ ਤਾਂ ਐ ਲੱਗਦਾ ਜਿਵੇਂ ਹੁਣ ਕਿਸੇ ਨੇ ਤਾਜ਼ਾ ਢੱਕਣ ਚੱਕਿਆ ਹੋਵੇ।
ਤਾਜ਼ੀ ਹੈ ਜੀ, ਤਾਜ਼ੀ ਹੈ। ਉਹ ਢੱਕਣ ਸੀਵਰੇਜ ਵਾਲੇ ਨੇ ਨਾ, ਉਹ ਖੜੇ ਹੋਣਗੇ ਇੱਥੇ ਤਾਂ ਕਰਕੇ।
ਐ ਤਾਂ ਭਾਈ ਕੱਲ ਨੂੰ ਮੁੰਡਾ ਆਇਆ ਕਰੂ ਇੱਥੇ, ਮੈਨੂੰ ਤੁਹਾਨੂੰ ਇਹਦਾ ਮੁਸਕ ਚ ਮਾਰਦਾ ਕਰੋਗੇ ਮੇਰੇ ਜਵਾਕ ਨੂੰ ਤੁਸੀਂ ਤਾਂ।
ਨਾ ਨਾ ਜੀ, ਕੁਛ ਨਹੀਂ ਹੁੰਦਾ ਜੀ, ਚਲੋ ਕੋਈ ਨਾ, ਆਏਗੀ ਕੋਮਲ।
ਇਹਦਾ ਭਾਈ ਹੱਲ ਕਰਕੇ ਰੱਖਿਓ ਫਿਰ ਪੱਕਾ ਤੁਸੀਂ ਹੁਣ।
ਨਾ ਕੋਈ ਨਾ, ਉਹ ਤਾਂ ਕੁਛ ਨਹੀਂ, ਆਪਣੇ ਗੁਆਂਢੀਆਂ ਨੇ ਡੱਗ ਛੱਡਤਾ ਸੀ ਨਾ, ਤਾਂ ਕਰਕੇ।
ਤੇ
ਮੇਰੇ ਮਾਲਕਾ, ਚਲੋ ਵਧਾਈਆਂ ਜੀ। ਫਿਰ ਆਪਾਂ ਖੰਮਣੀ ਖੁੰਮਣੀ ਬੰਨ ਦਿੰਦੇ ਹਾਂ, ਬਿਠਾ ਲੈਂਦੇ ਇਹਨਾਂ ਨੂੰ ਹੈ।
ਅੱਜ ਵਿਚਾਲੇ ਹਾਂ ਮੰਗਣੀ ਕਰ ਦਿੰਨੇ ਆ ਜੀ ਫਿਰ। ਹੈ
ਹਾਂ
ਚਲੋ ਕੋਈ ਨਾ ਜੀ, ਅਸੀਂ ਗੱਲਬਾਤ ਕਰ ਲਈਏ।
ਤੂੰ ਸਮਾਨ ਦੋਨੇ ਅਣੀਆਂ।
ਆ ਜਾਓ ਜੀ ਫਿਰ ਮਾੜਾ ਜਿਹਾ।
ਵੀਰੇ ਵੀਰੇ, ਉਹ ਬਾਹਰੇ ਗੇਟ ਤੇ ਨਾ ਕੋਈ ਆਇਆਗਾ, ਮੈਨੂੰ ਲੱਗਦਾ ਬਿੱਲ ਫੜਾਉਣ ਵਾਲਾ ਆ ਗਿਆ।
ਹੈਂ
ਪਾਪੇ ਯਾਰ ਮੈਨੂੰ ਤਾਂ ਸਾਈ ਨਹੀਂ ਆਉਂਦਾ,
ਹਾਂ,
ਕੀ ਗੱਲ ਹੋ ਗਈ ਬੇਟਾ ਜੀ?
ਪਤਾ ਨਹੀਂ ਜੀ ਅੰਦਰੋਂ ਅੰਦਰੋਂ ਘੁੱਟੀ ਜਾਂਦਾ ਕੁਛ।
ਮੈਂ ਤਾਂ ਭਿੱਫੜੇ ਕਰ ਗਏ ਯਾਰ, ਇੰਨੀ ਗੰਦੀ ਕਾਹਦੀ ਸਮੈਲ ਆ ਭਾਈ ਇਹ?
ਸਮੈਲ ਨਹੀਂ ਜੀ, ਤੁਹਾਨੂੰ ਕਿਹਾ ਤਾਂ ਹੈਗਾ ਵੀ ਗਾਟਰ ਵਾਲਿਆ ਨਾਲੇ।
ਸਾਡਾ ਤਾਂ ਜੀ ਮਗਜ ਮਰਿਆ ਪਿਆ ਜਮਾਂ ਹੀ।
ਨਾ ਨਾ ਭਾਈ, ਉਹ ਗੱਲ ਨਹੀਂ ਬਣਦੀ ਹੁਣ, ਮੈਨੂੰ ਹੋਰ ਲੱਗਦਾ ਕੁਛ ਇਹ।
ਇਹ ਤਾਂ ਨਹੀਂ ਨਹੀਂ, ਸਮਝੀ ਦੀ ਹੁੰਦੀ ਗੱਲ ਜੀ।
ਇਹ ਤਾਂ ਨਾ ਜੀ ਸਾਡੇ ਟ੍ਰੇਨ ਦੀ ਪਟੜੀ ਆ, ਉਹ ਜਦੋਂ ਟ੍ਰੇਨ ਜਾਂਦੀ ਨਾ ਗੜੜ ਗੜ ਕਰਦੀ ਜਾਂਦੀ ਆ ਉਹ।
ਹਾਂ
ਪਾਪੇ ਮੈਂ ਤਾਂ ਐ ਲੱਗਦਾ ਵੀ ਕਿਤੇ ਇਹਨਾਂ ਦੀ ਫਲੈਸ਼ ਤਾਂ ਨਹੀਂ ਭਰੀ ਪੂਰੀ ਪਈ।
ਨਾ ਨਾ ਬੇਟਾ ਨਾ ਨਾ।
ਲੈ ਬਈ, ਕਿਹੇ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ, ਆਏ ਆਪਾਂ ਰਿਸ਼ਤਾ ਦੇਖਣਾ ਹੈ, ਹੋਰ ਉਹੀ ਸ਼ਰਮ ਆਉਂਦੀ ਆ ਸਾਨੂੰ ਤਾਂ ਇਹੋ ਜਿਹਾ ਕੰਮ ਕਰਦੇ ਨੂੰ।
ਹਾਂ ਭਾਈ, ਇੰਨੀ ਸੋਹਣੀ ਸਾਡੀ ਕੋਠੀ ਬਣੀ ਹੋਈ ਹੈ, ਸਾਰਾ ਕੰਮ ਵਧੀਆ ਹੋਇਆ ਹੋਇਆ, ਇਹੋ ਜਿਹਾ ਕੰਮ ਨਹੀਂ ਕਰਦੇ।
ਚਿੱਟੀ ਟੁਕੜੀ ਆ ਸਾਡੇ ਤਾਂ ਫਲੱਸ਼ ਦੀ ਵੀ ਹੋਰ ਹੈ।
ਹਾਂ ਹਾਂ ਹਾਂ, ਇਹ ਤਾਂ ਤੁਹਾਨੂੰ ਵਹਿਮ ਹੋ ਗਿਆ
ਕੀ ਵਹਿਮ ਕਾਹਨੂੰ ਹੋ ਗਿਆ ਭਾਈ? ਚਿੱਟੀ ਟੁਕੜੀ ਕੀ ਕਰ ਲਿਆ? ਗੰਦਾ ਤੁਸੀਂ ਪਾ ਰੱਖਿਆ ਘਰੇ, ਘਰੇ ਤੁਹਾਡੇ ਸਿਲੰਡਰ ਫੜ ਜਾਂਦਾ, ਘਰੇ ਤੁਹਾਡੇ ਟਾਇਰ ਪਾੜ ਜਾਂਦੇ ਨੇ, ਮੈਂ ਹੈਰਾਨ ਹੋਇਆ
ਭਾਈ। ਦੇਖੋ ਜੀ,
ਨਾ ਨਾ ਕੋਈ ਨਾ ਜੀ, ਕੋਈ ਨਾ, ਗੁੱਸਾ ਨਾ ਕਰੋ ਤੁਸੀਂ।
ਪਿਆ।
ਦੇਖੋ ਜੀ, ਜੇ ਰਿਸ਼ਤਾ ਨਹੀਂ ਕਰਨਾ ਬੇਸ਼ੱਕ ਨਾ ਕਰੋ, ਪਰ ਆਹ ਗੱਲਾਂ ਨਾ ਕਰੋ, ਇਹ ਗੱਲਾਂ ਤੁਹਾਡੀਆਂ ਚੰਗੀਆਂ ਨਹੀਂ ਹੈਗੀਆਂ।
ਹਾਂ ਨਹੀਂ ਨਹੀਂ ਜੀ, ਰਿਸ਼ਤਾ ਅਸੀਂ ਕਰਨਾ ਗਾ, ਕੋਈ ਗੱਲ ਨਹੀਂ। ਤੁਹਾਨੂੰ ਪਤਾ ਹੀ ਹੈ ਸਾਡਾ ਘਰ ਨਾ ਇਹੋ ਜਿਹੀ ਥਾਂ ਤੇ ਹੈ ਜਿੱਥੇ ਟ੍ਰੇਨ ਸਾਰਾ ਕੁਝ ਹੀ ਹੁੰਦਾਗਾ।
ਹਾਂ ਹਾਂ,
ਆਵੇ ਆਵੇ, ਫੇਰ ਬਾਜ ਆਈ ਆ ਯਾਰ।
ਪੈਂਚਰ।
ਪਾਪੇ ਮੈਨੂੰ ਤਾਂ ਕੁਛ ਹੋਰ ਲੱਗਦਾਗਾ।
ਆ ਕਰਤਾ ਕੰਮ ਉਹੀ ਜਿਹੜਾ ਨਹੀਂ ਕਰਨਾ ਸੀ।
ਮਹਾ ਮਾੜੀ ਸਲਾਹ ਵੀ ਕਰ ਲਈ ਫਿਰ ਅਸੀਂ ਹੈ।
ਕੀ ਗੱਲ ਹੋ ਗਈ ਜੀ?
ਨਹੀਂ, ਗੱਲ ਤਾਂ ਕੋਈ ਨਹੀਂ ਹੋਈ ਪੁੱਤ, ਮਹਾ ਸਲਾਹ ਜੀ ਕਰ ਲਈ, ਸਲਾਹ ਚੰਗੀ, ਸਲਾਹ ਕੀਤੀ ਚੰਗੀ ਹੁੰਦੀ ਆ।
ਹਾਂ ਠੀਕ ਹੈ ਜੀ, ਹਾਂ ਹਾਂ ਜੀ, ਕੋਈ ਨਾ, ਹਾਂ ਹੀ ਕਰ ਦਿਓ।
ਚੱਲ ਦੀਪ ਖੜਾ ਹੋ ਪੁੱਤ, ਚੱਲੀਏ ਮਾੜਾ ਜਾ। ਹਾਂ, ਅੱਜ ਹੀ ਖੜਾ ਮਾਰਚੀਆਂ
ਠੀਕ ਹੈ ਜੀ, ਠੀਕ ਆ।
ਹਾਂ ਹੀ ਹੈ ਤੁਹਾਡੀ ਵੈਸੇ ਤਾਂ।
ਮਹਾ ਟੈਨਸ਼ਨ ਨਾਲ ਜਵਾਬ ਨਹੀਂ ਆਉਂਦਾ ਤੁਹਾਨੂੰ ਕੋਈ ਚੱਕਰ ਕੰਮ ਨਾ ਤੁਸੀਂ। ਹਾਂ ਹੀ ਹੈ।
ਹਾਂ ਠੀਕ ਹੈ ਜੀ, ਠੀਕ।
ਬਸ ਫੇਰ ਤਾਂ ਕੀ ਪਰਵਾਹ ਸਾਨੂੰ ਹੈ।
ਦੇਖ ਲਓ ਜੀ, ਕੁੜੀ ਨੇ ਤਾਂ ਜਮੀ ਸ਼ਰਮ ਤਾਰਤੀ, ਇਹਨੇ ਬੇਇੱਜ਼ਤੀ ਕਰਾਤੀ। ਨਾਲੇ ਮੈਂ ਕਿਹਾ ਸੀ ਵੀ ਤੈਂ ਪੱਦ ਪੁੱਦ ਨਹੀਂ, ਮੈਂ ਕਾਹਦੀ ਬੇਇੱਜ਼ਤੀ ਕਰਾਈ ਆ?
ਬੇਇੱਜ਼ਤੀ ਤਾਂ ਮੇਰੀ ਤੂੰ ਕਰਾਏਗੀ ਤੇ ਸਮਝਾਇਆ ਨਹੀਂ ਉਹਨੂੰ।
ਬਥੇਰੀ ਸਮਝਾਈ ਆ। ਤੁਹਾਨੂੰ ਪਤਾ ਮੈਨੂੰ ਤਾਂ ਰਸੋਈ 'ਚ ਬੇਹੋਸ਼ ਕਰਤਾ ਸੀ ਜੀ ਉਹਨੇ।
ਅੱਛਾ,
ਹਾਂ, ਤਿੰਨ ਵਾਰ ਚੱਕਰ ਆ ਗਿਆ ਕੁੜੀ ਨੂੰ, ਡੰਡਾ ਲੈ ਕੇ ਖੜੀ ਆ ਉੱਥੇ, ਫੇਰ ਘੂਰ ਘੂਰ ਰੱਖੇ ਜਦੋਂ ਮੁੰਡੇ ਨਾਲ ਗਈ ਆ।
ਇਹ ਸੱਚਾ ਪਾਤਸ਼ਾਹ ਆ ਪੂਰ ਚੜਾ ਦੇ, ਇਹ ਦੁਬਾਰਾ ਸਾਡੇ ਗਲੋਂ ਗੁਲਾਮਾਂ ਲੈ ਜੀ, ਉਹ ਇਹ ਆਪੀ ਸਾਹਮਣੇ।
ਹੋਰ ਚੱਲ ਕੋਈ ਨਾ ਜੀ, ਦੇਖਦੇ ਆ ਫਿਰ ਕੀ ਕਹਿੰਦੇ ਨੇ, ਆ ਜਾਓ। ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।
ਹਾਂ ਭਾਈ, ਸਤਿ ਸ੍ਰੀ ਅਕਾਲ। ਕੋਈ ਨਹੀਂ, ਨਹੀਂ ਨਹੀਂ ਭਾਈ, ਤੁਹਾਥੋਂ ਬਾਹਰ ਨਹੀਂ ਅਸੀਂ, ਕੋਈ ਗੱਲ ਨਹੀਂ, ਫੈਸਲਾ ਤੁਹਾਨੂੰ ਦੱਸਾਂਗੇ।
ਜਿਵੇਂ ਤੁਹਾਨੂੰ ਮਨਜ਼ੂਰ ਹੋਇਆ ਸਾਨੂੰ ਜ਼ਰੂਰ ਦੱਸਿਓ।
ਹਾਂ
ਹਾਂ, ਗਲਤੀਆਂ ਫਲਤੀਆਂ ਹੋਈ।
ਦੇਖੋ ਮਾਸੜ ਜੀ, ਜੇ ਤਾਂ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ, ਜੇ ਕੁੜੀ ਜਮਾ ਨਹੀਂ ਪਸੰਦ ਤਾਂ ਹੁਣ ਦੱਸ ਦਿਓ, ਲਾਰੇ ਜੇ ਨਾ ਲਾਇਓ ਜੀ ਸਾਨੂੰ।
ਹਾਂ, ਨਹੀਂ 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 ਨਹੀਂ, ਕੁੜੀ ਤਾਂ ਬਹੁਤ ਪਸੰਦ ਆ ਮੁੰਡੇ ਨੂੰ।
ਹਾਂ, ਕਿਉਂ ਬੇਟਾ ਜੀ?
ਹਾਂ, ਮੁੰਡਾ ਤਾਂ ਸਾਡਾ ਸੰਗਲ ਤੜਾਈ ਜਾਂਦਾ।
ਪਸੰਦ ਹੈ ਜੀ।
ਚੱਕੋ ਜੀ, ਜਦੋਂ ਮੁੰਡੇ ਨੂੰ ਪਸੰਦ ਆ ਫੇਰ ਕਾਹਦੀ ਪੁੱਛ
ਆ ਬਸ ਫਿਰ
ਉਹ ਭਾਈ ਗੱਲ
ਹੁਣ
ਗਿੱਛ ਜੀ।
ਆਏ ਆ ਨਾ, ਪਤਾ ਕੀ ਗੱਲ ਆ, ਮੈਂ ਕਿਹਾ ਦੇਖ ਟ੍ਰੇਨਾਂ ਤੁਹਾਡੇ ਆਉਂਦੀਆਂ ਨੇ ਹੈ, ਹਾਂ ਸਿਲੰਡਰ ਤੁਹਾਡੇ ਫਲ ਜਾਂਦੇ ਨੇ ਹੈ, ਗਰਕੀ ਤੁਹਾਡੇ ਖੁੱਲ ਜਾਂਦੀ ਹੈ
ਹਾਂ ਉਹ ਤਾਂ ਆਉਂਦੀ ਆ ਜੀ, ਉਹ ਵੀ ਫੜਦੇ ਆ ਜੀ। ਹਾਂ,
ਹਾਂਜੀ,
ਹੈ, ਕੱਲ ਨੂੰ ਮੇਰਾ ਬੇਟਾ ਆਇਆ ਕਰੂਗਾ ਭਾਈ ਹੈ।
ਚੱਲ ਕੋਈ ਨਾ ਜੀ, ਅਸੀਂ ਵੀ ਤਾਂ ਚੱਲਦੀ ਆ ਜੀ।
ਸਾਡਾ ਤਾਂ ਭਾਈ ਸਰੀਕਾ ਕਬੀਲਾ ਇਹੋ ਜਿਹਾ, ਇਹੋ ਜਿਹੀ ਗੱਲ ਦੇਖ ਕੇ ਉਹਦੀ ਨੱਕ ਬੁਲਟ ਪਾ ਲੂ ਅਗਲਾ ਬਹੂ, ਪਤਾ ਨਹੀਂ ਭਾਈ ਕੀ ਗੱਲ ਸੋਚ ਕੇ ਮੁੰਡੇ ਦਾ ਵਿਆਹ ਕਰਤਾ ਹੈ।
ਲੈ ਆਪਾਂ ਕਿਹੜਾ ਸਰੀਕੇ ਨੂੰ ਦੇਖਣਾ ਜੀ, ਜਦੋਂ ਮੁੰਡਾ ਕੁੜੀ ਰਾਜੀ ਨੇ।
ਓਹੋ, ਆਉਣਾ ਤਾਂ ਇਕੱਲੇ ਮੁੰਡੇ ਨੇ ਆ ਜੀ।
ਹਾਂ,
ਬੇਟੇ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਮੈਂ ਮੈਂਬਰ ਆ ਪਿੰਡ ਦਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਫਿਰ।
ਹਾਂ, ਮੈਂ ਸਰਪੰਚ ਜੀ ਬਹਿਣਾ। ਹਾਂ, ਮੈਨੂੰ ਕੱਲ ਮੋਦੀ ਦਾ ਫੋਨ ਆਇਆ।
ਹਾਂ,
ਮੇਰੀ ਗੱਲ ਸੁਣੋ ਜੀ, ਉਹ ਤਾਂ ਆਪੇ ਹੁਣ ਆਦਤ ਬਣੀ ਜਾਂਦੀ ਜੀ, ਮੈਂ ਸਾਨੂੰ ਬਣ ਰਹੀ ਹਾਂ, ਵੀ ਆਦਤ ਪਈ।
ਹਾਂ ਆਇਆ ਨਾ ਫਿਰ ਸਾਡੇ ਤਾਂ ਮੰਨ ਕੇ ਚੱਲ ਜਿਹੜੇ ਰਿਸ਼ਤੇਦਾਰ ਨੇ ਉਹਦਾ ਜਹਾਜ਼ ਤੋਂ ਬਿਨਾਂ ਗੱਲ ਨਹੀਂ ਕਰਦੇ।
ਅੱਛਾ ਅੱਛਾ ਜੀ,
ਹਾਂ, ਸਾਡੇ ਤਾਂ ਐਡਾ ਕੰਮ ਘਰ ਆ। ਹੁਣ ਜਦੋਂ ਦੇਖ ਰਿਹਾ ਸੀ ਵੀ ਗਰਕੀ ਖੁੱਲੀ ਪਈ ਆ ਭਾਈ, ਸਾਡੀ ਗੱਡੀ ਕਿੱਥੇ ਖੜੂ ਆ ਕੇ ਹੈ। ਪਹਿਲਾਂ ਤੁਸੀਂ ਆਪਦੇ ਨਾਲੀਆਂ ਨੂਲੀਆਂ ਪੱਕੀਆਂ ਕਰਾਓ, ਲੈਣਾ ਲੂਣਾ ਨੇ ਜਿਹੜੀ ਉੱਥੋਂ ਕੰਧਾਂ ਮਰਵਾਓ ਸਾਰੀਆਂ 10-10 ਫੁੱਟੀਆਂ 5-5 ਇੰਚੀਆਂ ਹੈ।
ਮਾਸੜ ਜੀ ਮੇਰੀ ਗੱਲ ਸੁਣੋ, ਤੁਸੀਂ ਗੱਲਾਂ ਜੀਆਂ ਚ ਨਾ ਟਾਲੋ, ਤੁਸੀਂ ਦੱਸੋ ਜੇ ਕੋਈ ਦਾਜ ਦਹੇਜ ਦੀ ਗੱਲ ਆ ਅਸੀਂ ਦੇ ਦਾਂਗੇ, ਤੁਸੀਂ ਉਹ ਗੱਲ ਨਾ ਕਰੋ।
ਭਾਈ ਮੈਂ ਤੈਨੂੰ ਓਹੋ ਭਾਈ ਮੈਂ ਤੈਨੂੰ ਆਉਣ ਲੱਗੇ ਨੇ ਕੀ ਕਿਹਾ ਸੀ ਬੇਟੇ, ਦਾਦ ਹੇਠ ਤਾਂ ਬਾਹਲਾ ਖਿਲਾਫ ਆ।
ਹਾਂ,
ਕਿਉਂ?
ਨਹੀਂ ਕਈ ਵਾਰੀ ਸ਼ਰੀਕਾ ਕਬੀਲਾ ਤਾਨਾ ਮਾਰ ਦਿੰਦਾ ਵੀ ਤੁਸੀਂ ਲੈਤਾ ਨਹੀਂ ਭਾਈ ਕੁੜੀ ਵਾਲਿਆਂ ਤੋਂ, ਹਨਾ, 100 ਗੱਲਾਂ ਬਣ ਜਾਂਦੀਆਂ ਜੀ।
ਉਹ ਨਹੀਂ ਭਾਈ ਨਹੀਂ, ਗੱਲ ਐ ਜੀ ਕੋਈ ਨਹੀਂ ਹੈਗੀ, ਗੱਲ ਆਇਆ ਸਾਰੀ।
ਫੇਰ ਤਾਂ ਕੀ ਰਹਿ ਗਿਆ ਜੀ, ਫੇਰ ਤਾਂ ਤੁਹਾਡੀ ਵੀ ਹਾਂ ਹੀ ਹੋਣੀ ਚਾਹੀਦੀ ਹੈ।
ਓਹੋ ਪਤਾ ਕੀ ਗੱਲ ਆ,
ਹੁਣ ਰਹਿ ਕੀ ਗਿਆ ਜੀ?
ਚਲੋ ਕੋਈ ਗੱਲ ਨਹੀਂ ਜੀ,
ਰਿਹਾ ਕੁਛ ਨਹੀਂ। ਦੇਖੋ ਪੁੱਤ, ਤੁਹਾਡੀ ਵੀ ਗੱਲ ਵੱਡੀ ਕਰਦੇ ਹਰ ਜਗ੍ਹਾ ਮੇਰਾ ਸਾਲਿਆ ਸਾਧੂ ਆ ਮੇਰਾ ਤੂੰ ਹੈ ਕਿਵੇਂ,
ਕੋਈ ਨਹੀਂ।
ਚਲੋ ਕੋਈ ਨਹੀਂ ਜੀ, ਬੱਚੇ ਆ।
ਇਹ ਤਾਂ ਨਿਆਣਾ ਤਾਂ ਝਟਕਾ ਬਿਨਾ ਗੱਲ ਨਹੀਂ ਸੁਣਦਾ।
ਅੱਛਾ ਜੀ, ਅੱਛਾ ਠੀਕ ਹੈ ਜੀ।
ਮੈਨੂੰ ਲੱਗਦਾ ਹੁਣ ਸਟਾਫ ਦੀ ਲੰਗੀ ਹੈਗੀ।
ਕਾਹਨੂੰ ਜੀ, ਜਹਾਜ਼ ਸੀਗਾ।
ਜਹਾਂ ਸੀ ਜੀ, ਇਹ ਤਾਂ ਲੰਘ ਦੇਖੋ ਧੂੰਆਂ ਜਿਹਾ ਮਾਰਦਾ ਜਾਂਦਾ ਜੀ।
ਹਾਂ, ਇਹ ਤਾਂ ਲੰਘਦੀ ਰਹਿੰਦੇ ਆ ਜੀ, ਉਹ ਤੇ
ਹਾਂ,
ਐਂ ਦਾ ਇਹਦਾ ਕਿਹੜਾ ਜਹਾਜ਼ ਹੋਇਆ ਯਾਰ ਜਿਹੜਾ
ਤਾਂ ਧਿਆਨ ਨਾ ਦਿਆ ਕਰੋ ਤੁਸੀਂ। ਥੋੜਾ ਟਾਈਮ ਨੂੰ ਇਹ ਨਹੀਂ ਪਤਾ ਉਹ ਰੋਲ ਹਾਂ ਲੰਘ ਜੇ ਦੁਬਾਰੇ ਹੈ।
6:30 ਵਜੇ ਟੱਪਿਆ ਯਾਰ ਜਿਹੜਾ ਹੈ, ਜਾਂ ਟੇਰ ਵੇ ਹੋ ਫਿਰ ਤਾਂ
ਇਹ ਉਹੀ ਹੈ ਜੀ, ਉਹੀ ਹੈ।
ਜਿਹੜਾ ਤੁਸੀਂ ਕਹਿੰਦੇ ਹੋ ਬਸ ਉਹੀ ਆ ਜੀ।
ਦੇਖੋ ਭਾਈ ਹੁਣ ਗੱਲ ਨਿਬੜ ਗਈ, ਠੀਕ ਆ।
ਤੁਹਾਨੂੰ ਗੱਲ ਨਿਬੇੜਾ ਮੈਂ।
ਹਾਂਜੀ।
ਭਾਈ ਸਾਡਾ ਝੁੱਗਾ ਚੱਕ ਤਾਂ ਕਰਦੇ ਨਹੀਂ, ਸਾਨੂੰ ਗੱਲਾਂ ਲੁਕਾਉਂਦੇ ਤੁਸੀਂ ਭਾਈ। ਕੁੜੀ ਤਾਂ ਥੋੜੀ ਪਟਰ ਪਟਰ ਕਰਦੇ ਆ ਜਿਵੇਂ ਟੱਟੀਆਂ ਲੱਗੀਆਂ ਹੁਣ, ਇੱਧਰ ਤਾਂ ਪੱਦ ਮਾਰਦੇ ਰੇਵੇ ਬੰਬ ਜਿੱਡੇ ਜਿੱਡੇ ਉਹ।
ਨਾ ਮੇਰੀ ਗੱਲ ਸੁਣੋ ਜੀ, ਤੁਸੀਂ ਕਦੋਂ ਦੇਖ ਲਿਓ ਪੱਦ ਮਾਰਦੀ? ਉਹੀ ਤੁਮ ਤਾਂ ਲਾਈ ਜਾਂਦਾ, ਨਹੀਂ ਰਿਸ਼ਤਾ ਮਨਜ਼ੂਰ ਉਹ ਗੱਲ ਵੱਖਰੀ ਆ।
ਹਾਂ,
ਨਾ ਜੀ ਤੁਸੀਂ ਕੈਂਸਲ ਨਾ ਕਰਕੇ ਜਾਓ, ਰਿਸ਼ਤਾ ਲੈ ਜਾਓ ਕੁੜੀ ਨੂੰ।
ਉਹ ਦੇਖੋ ਮਾੜਾ ਜਾ ਕੇ ਸੋਫੇ ਦੀ ਸਮੈਲ ਤਾਂ ਲੈ ਕੇ ਦੇਖੋ, ਮੈਨੂੰ ਲੱਗਦਾ ਡਰਾਈ ਕਲੀਨ ਕਰਾਉਣਾ ਪਊ ਸਾਰਾ ਸੋਫਾ ਉਹ। ਹਾਂ, ਜਿੱਥੇ ਤੁਹਾਡੀ ਗੁੱਡੀ ਬੈਠੀ ਸੀ।
ਨਹੀਂ ਪਾਪੇ, ਤੈਨੂੰ ਭੁਲੇਖਾ ਲੱਗਿਆ ਹੋਊ ਕੋਈ।
ਹਾਂ ਬਹਿ ਜਾ, ਹਾਂ ਬਹਿ ਜਾ, ਰੰਨ ਦਾ ਚਾਟੂਆ ਬਹਿ ਜਾ।
ਹਾਂ, ਮੁੰਡੇ ਨੂੰ ਕੁੜੀ ਪਸੰਦ ਹੈ।
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਜਵਾਕ ਹੈ ਜੀ, ਨਿਆਣਾ।
ਚੱਲ ਕੋਈ ਨਾ ਜੀ, ਜਵਾਕ ਆ। ਚਲੋ ਜਿਵੇਂ ਵੀ ਤੁਹਾਡੀ ਗੱਲ ਹੋਈ ਸਾਨੂੰ ਦੱਸਿਓ ਜ਼ਰੂਰ, ਹਾਂ ਜਾਂ
ਹਾਂ ਭਾਈ ਤੁਹਾਨੂੰ, ਹਾਂ ਭਾਈ ਤੁਹਾਨੂੰ ਫੋਨ ਤੇ ਦੱਸ ਦਾਂਗੇ।
ਹਾਂ, ਫੋਨ ਕਰਦੇ ਜੀ।
ਇੱਥੇ ਮੈਂ ਕਿਹਾ ਟ੍ਰੇਨਾਂ ਵਾਲੀਆਂ ਆਈ ਜਾਂਦੀਆਂ ਨੇ, ਮੈਂ ਕਿਹਾ ਸਾਨੂੰ ਵੀ ਨਹੀਂ ਗਾਹਾਂ ਬੱਸ ਮਿਲਣੀ। ਚਲੋ ਦੀਪ। ਹਾਂ ਬਾਪੇ
ਉਹ ਹੁਣ ਤੂੰ ਕਿਉਂ ਮਾਰਿਆ?
ਮੈਨੂੰ ਪਤਾ ਜੀ, ਮੈਨੂੰ ਪਤਾ ਮੈਂ ਕਿਵੇਂ ਕੰਟਰੋਲ ਕੀਤਾ ਪਤਾ। ਮੈਂ ਕੋਮਲ ਜਿੰਨੇ ਤਾਂ ਨਹੀਂ ਮਾਰੀ ਜੀ, ਮੇਰੇ ਤਾਂ ਢਿੱਡ ਇਕੱਠਾ ਹੋ ਰਿਹਾ ਸੀ, ਉਹ ਜਾਣ ਦਾ ਨਾਂ ਨਹੀਂ ਲੈਂਦੇ ਸੀ, ਮੈਂ ਔਖੀ ਹੋਈ ਜਾਂਦੀ ਸੀ, ਇੱਕ ਹੋਰ ਮਾਰ ਲੈਣ ਦੇ।
ਜੇ ਉਹਨਾਂ ਦੇ ਓਏ ਉਹਨਾਂ ਦੇ ਹੁੰਦੇ ਨਾ ਮਾਰਿਆ ਵਧੀਆ
ਚਲ ਆ ਜਾਓ ਜੀ।
ਆਉਣਾ, ਖੜ ਜਾ, ਆਉਣਾ। ਉਹ ਕਿੱਥੇ ਆ ਬੋਲੇ ਟੱਬਰ ਚ ਮੈਨੂੰ ਫਸਾਤਾ। ਇਹ ਸੱਚਾ ਪਾਤਸ਼ਾਹ ਇਹਨਾਂ ਦੀਆਂ ਇਹੀ ਜਾਣ।
ਦੇਖੋ ਦੀਪਾ, ਮੈਨੂੰ ਲੱਗਦਾ ਹੁਣ ਫੇਰ ਮਹਾ ਗ੍ਰਨੇਡ ਡਿੱਗਾ, ਜਹਾਜ਼ ਦੇਖ ਕੇ ਗਿਆ ਪੱਕਾ।
ਓ ਪਾਪੇ, ਮੈਨੂੰ ਤਾਂ ਕੰਮ ਇੱਥੇ ਖਤਰੇ ਵਾਲਾ ਹੀ ਲੱਗਦਾ।
ਹਾਂ।
ਆ ਬੈਠੀ ਆ ਕੋਮਲ। ਬੇਸ਼ਰਮ ਜੀ ਨਾ ਹੋਵੇ ਕਿਸੇ ਥਾਂ ਦੀ, ਤੂੰ ਮਾੜੀ ਮੋਟੀ ਸ਼ਰਮ ਤਾਂ ਮੰਨ ਲੈਂਦੀ, ਸਾਡੀ ਬੇਇੱਜ਼ਤੀ ਕਰਾ ਕੇ ਧਰਤੀ। ਤੇਰੇ ਬਾਈ ਕਿੱਥੇ ਮੂੰਹ ਦਿਖਾਊਗਾ ਦੱਸ?
ਕਿਹਨੇ ਕਰਾਤੀ ਬੇਇੱਜ਼ਤੀ ਭਾਬੀ?
ਅਸੀਂ ਕਿਹੜੇ ਕਿਹੜੇ ਬਹਾਨੇ ਨਹੀਂ ਲਾਏ, ਰੇਲ ਗੱਡੀਆਂ ਦੇ, ਜਹਾਜ਼ਾਂ ਦੇ, ਕਿਧਰੇ ਟਾਇਰ ਟੂਪਾਂ ਦੇ, ਸਿਰਫ ਆਹ ਤੇਰੇ ਪੱਦਾਂ ਪਿੱਛੇ ਬੇਇੱਜ਼ਤੀ ਕਰਾ ਕੇ।
ਕਿਉਂ, ਮੈਂ ਕਿਹਾ ਉਹਨਾਂ ਦੇ ਮੂੰਹ ਤੇ ਮਾਰੇ ਸੀਗੇ।
ਤੈਨੂੰ ਤਾਂ ਤੇਰੇ ਨੂੰ ਦੇਖ ਕੇ ਤਾਂ ਨਾ ਮੈਨੂੰ ਵੀ ਲਾਗ ਲੱਗ ਗਈ, ਮੈਨੂੰ ਤਾਂ ਆਪ ਹੁਣ ਬਾਹਲੇ ਆਉਣ ਲੱਗ ਗਏ। ਮਾੜੀ ਮੋਟੀ ਸ਼ਰਮ ਮੰਨ ਲਿਆ ਕਰ, ਤੂੰ ਤਾਂ ਆਏ ਗਏ ਨੂੰ ਵੀ ਨਹੀਂ ਦੇਖਦੀ ਹੈਗੀ ਗੀ।
ਆਹੋ, ਸ਼ਰਮ ਮੰਨ ਲੱਗ, ਉਹਨਾਂ ਦੇ ਮੂਹਰੇ ਮਾਰੇ ਸੀ ਮੈਂ।
ਹਾਂ, ਮੂਹਰੇ ਮਾਰੇ ਸੀ।
ਹਾਂ, ਉਹ ਤਾਂ ਡਾਂਗ ਲੈ ਕੇ ਖੜ ਗਈ ਮੂਹਰੇ, ਮੈਂ ਕਦੋਂ ਮਾਰਿਆਗਾ ਦੱਸ ਮੈਨੂੰ।
ਆ ਹਾਂ, ਮੂਹਰੇ ਮਾਰਨ ਨਾਲੋਂ ਵੱਧ ਹੀ ਕੀਤੇ ਨੇ, ਤੂੰ ਤਾਂ ਸਾਹ ਬੰਦ ਕਰਤਾ ਉਹਨਾਂ ਦਾ। ਤੈਨੂੰ ਪਤਾ ਮੁੰਡੇ ਦਾ ਕੀ ਹਾਲ ਸੀ? ਜੇ ਤੂੰ ਉੱਥੇ ਦੋ ਪੱਦ ਮਾਰ ਵੀ ਦਿੰਦੀ ਨਾ, ਮੁੰਡਾ ਉੱਥੇ ਚੱਕ ਕੇ ਲਿਆਉਣਾ ਪੈਂਦਾ।
ਮੇਰੀ ਗੱਲ ਸੁਣ ਭਾਬੀ, ਫਿਰ ਹੁਣ ਤੂੰ ਕਹਿੰਦੀ ਮੈਂ ਮਾਰਨੇ ਨਹੀਂ, ਹੁਣ ਉੱਚੀ ਮਾਰਦੀ ਤਾਂ ਵੀ ਫਿਰ ਮੈਂ ਫੁੱਸੀਆਂ ਹੀ ਛੱਡੀ ਗਈ ਉੱਥੇ ਬੈਠੀ।
ਫੂਸੀਆਂ ਕਾਹਨੂੰ ਛੱਡੀਆਂ ਨੇ? ਐਡੇ ਐਡੇ ਪਟਾਕੇ ਮਾਰੇ ਨੇ ਤੇ ਗੱਲਾਂ ਦੇਖ ਲਾ ਕਰਦੀ।
ਉਹ ਲੈ, ਉਹ ਤਾਂ ਫਿਰ ਉਰਾ ਪਰਾਂ।
ਤੈਨੂੰ ਪਤਾ ਮੈਂ ਤੇ ਤੇਰੇ ਬਾਈ ਨੇ ਕਿਵੇਂ ਗੱਲਾਂ ਸਾਂਭੀਆਂ ਨੇ? ਬੇਇੱਜ਼ਤੀ ਕਰਾ ਕੇ ਧਰਤੀ ਉੱਥੇ। ਅਗਲਾ ਰਿਸ਼ਤੇ ਨੂੰ ਪਤਾ ਨਹੀਂ ਹਾਂ ਕਰੂ ਪਤਾ ਨਹੀਂ ਨਾ, ਹਲੇ ਕਿਹੜਾ ਰਿਸ਼ਤਾ ਪੱਕਾ ਕਰਕੇ ਗਿਆਗਾ।
ਹਾਂ, ਤੈਨੂੰ ਨੀ ਪਤਾ ਹੈਗਾ ਮੁੰਡਾ ਕਿਵੇਂ ਅੱਖਾਂ ਮਾਰਦਾ ਸੀਗਾ, ਮੁੰਡੇ ਨੂੰ ਤਾਂ ਪਸੰਦ ਆ ਗਈ ਮੈਂ।
ਮੁੰਡਾ ਅੱਖਾਂ ਮਾਰਦਾ ਸੀ, ਗੰਦ ਪਾ ਰੱਖਿਆ ਸੀ ਸਾਰੇ ਘਰ ਚ।
ਹਾਂ,
ਅੰਨੀ ਅਸੀਂ ਤਾਂ ਝੱਲ ਲੈਨੇ ਆ, ਨਵਾਂ ਬੰਦਾ ਨਹੀਂ ਝੱਲ ਸਕਦਾ।
ਉਹ ਤਾਂ ਮੈਨੂੰ ਕਹਿੰਦਾ ਵੀ ਮੈਨੂੰ ਸੋਹਣੀ ਲੱਗੀ ਤੂੰ ਤੇ।
ਨੀ ਉਹਨੂੰ ਹਲੇ ਪਤਾ ਨਹੀਂ ਲੱਗਿਆ ਹੈਗਾ, ਸਾਕੜ ਸੋਹਣੀ ਲੱਗੀ ਹਲੇ ਆ ਕਾਰਨਾਮਿਆਂ ਦਾ ਤਾਂ ਨਹੀਂ ਪਤਾ ਵੀ ਪੱਦ ਮਾਰਦੀ ਆ। ਤੇਰੇ ਤਾਂ ਪੱਦ ਚੋਂ ਵੀ ਇਹੋ ਜਿਹੀ ਮੁਸਕ ਆਉਂਦੀ ਆ ਵੀ 4 ਦਿਨ ਬੰਦਾ ਉੱਠੇ ਨਾ। ਸਾਨੂੰ ਤਾਂ ਹੁਣ ਆਦਤ ਪੈ ਰਹੀ ਆ।
ਮੈਂ ਤਾਂ ਦੋ ਹੀ ਮਾਰੇ ਸੀ।
ਆ ਦੋ ਕਾਹਨੂੰ ਮਾਰੇ ਨੇ, ਐਨੇ ਤਾਂ ਮਾਰੇ, ਟ੍ਰੇਨ ਦਾ ਜਹਾਜ਼ ਦਾ ਸਭ ਬਹਾਨੇ ਲਾਏ ਨੇ। ਨਾਲੇ ਮੇਰੀ ਗੱਲ ਸੁਣਨੀ, ਤੂੰ ਕਿਉਂ ਸਾਨੂੰ ਤਪਾ ਰੱਖਿਆ? ਕਰਾ ਲਾ ਰਿਸ਼ਤਾ ਕੋਈ ਤਾਂ ਪੂਰ ਚੜਾ ਲਾ, ਘੰਟਾ 2 ਘੰਟੇ ਰੋਕ ਕੇ।
ਲੈ ਘੰਟਾ ਦੋ ਘੰਟੇ ਚ ਰੋਕੀ ਤਾਂ ਰੱਖੇ, ਮੈਂ ਕਦੋਂ ਮਾਰਿਆ ਗਾ?
ਰੋਕੀ ਤਾਂ ਰੱਖਿਆ।
ਉਹ ਮੁੰਡਾ ਮੇਰੇ ਨਾਲ ਕਿੰਨੀਆਂ ਗੱਲਾਂ ਕਰਕੇ ਗਿਆ ਵਿਚਾਰਾ, ਦੇਖ ਲਾ ਉਹਦੇ ਮੂਹਰੇ ਵੀ ਨੀ ਮੈਂ ਮਾਰਿਆ ਹੈਗਾ।
ਮੁੰਡੇ ਦਾ ਤਾਂ ਪਤਾ ਨਹੀਂ, ਪਰ ਮੇਰਾ ਸਾਹ ਉੱਤੇ ਥੱਲੇ ਸੀ ਵੀ ਜੇ ਇਹਨੇ ਛੱਡਤਾ ਨਾ ਮੁੰਡੇ ਦੀ ਜਾਨ ਨਿਕਲ ਜੂਗੀ। ਹਾਂ,
ਆਏ,
ਮੇਰੀ ਗੱਲ ਸੁਣ ਲੈ, ਮੇਰੇ ਸਾਹਮਣੇ ਨਾ ਮਾਰ, ਫਿਰ ਜੇ ਮੈਂ ਮਾਰਿਆ ਨਾ ਤਾਂ ਇੱਥੋਂ ਸੰਭਲਿਆ ਨਹੀਂ ਜਾਣਾ।
ਮੈਥੋਂ ਰੋਕਿਆ ਨਹੀਂ ਜਾਂਦਾ। ਹਾਂ, ਮੈਂ ਜੇ ਮੂਲੀ ਵਾਲਾ ਮਾਰਿਆ ਨਾ ਤੇ ਮੁੜ ਕੇ ਦੇਖ ਲੈ ਠਾਈ ਨਹੀਂ ਉੱਠਣੀ ਹੈਗੀ।
ਮੈਂ ਵੀ ਸਾਗ ਤੇ ਮੂਲੀ ਦੋਨੇ ਖਾਦੇ ਨੇ।
ਆ ਸਾਗ ਤੇ ਮੂਲੀ।
ਹਾਂ ਆ ਆ।